ਸਾਡੀਆਂ ਖੁਰਾਕਾਂ ਤਾਂ ਹੁਣ ਰਹਿ ਹੀ ਨਹੀਂ ਗਈਆਂ। ਪੁਰਾਣੇ ਸਮਿਆਂ ਦੇ ਵਿੱਚ ਲੋਕ ਬਿਮਾਰ ਕਿਉਂ ਨਹੀਂ ਸੀ ਹੁੰਦੇ? ਇਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ ਤੇ ਦਰਸ਼ਕਾਂ ਨੂੰ ਵੀ ਪਤਾ ਹੈ ਕਿ ਕਿਸ ਤਰੀਕੇ ਕੋਈ ਵੀ ਮਿਲਾਵਟ ਨਹੀਂ ਸੀ ਹੁੰਦੀ। ਜੇਕਰ ਦੁੱਧ ਆ ਤਾਂ ਅਸਲੀ ਦੁੱਧ ਘਰ ਦਾ ਹੁੰਦਾ ਸੀਗਾ, ਜੇਕਰ ਪਨੀਰ ਆ ਤਾਂ ਘਰੇ ਹੀ ਬਣਾਉਣਾ, ਜੇ ਦੇਸੀ ਘੇ ਆ ਤਾਂ ਉਹ ਵੀ ਘਰੇ ਹੀ ਬਣਨਾ। ਸਭ ਕੁਝ ਘਰ ਦਾ ਹੈ ਤਾਂ ਫਿਰ ਮਿਲਾਵਟ ਕਿੱਥੋਂ ਹੋ ਜਾਊਗੀ?
ਗੱਲ ਇਹ ਹੈ ਕਿ ਅਸੀਂ ਸਮੇਂ ਦੇ ਨਾਲ ਨਹੀਂ ਬਦਲੇ, ਸਮੇਂ ਤੋਂ ਪਹਿਲਾਂ ਹੀ ਬਦਲ ਗਏ। ਤੇਜ਼ੀ ਦੇ ਨਾਲ ਅਸੀਂ ਬਦਲੇ ਆ ਨਾ ਕਿ ਇਹਦੀ ਕੋਈ ਅਸੀਂ ਸਪੀਡ ਚੈੱਕ ਨਹੀਂ। ਆਮ ਤੌਰ ਤੇ ਗੱਡੀਆਂ, ਮੋਟਰਸਾਈਕਲਾਂ, ਕਾਰਾਂ, ਸਕੂਟਰਾਂ ਦੀ ਸਪੀਡ ਹੁੰਦੀ ਹੈ ਨਾ, ਪਰ ਸਾਡੀ ਸਪੀਡ ਉਹਨਾਂ ਨਾਲੋਂ ਵੀ ਜ਼ਿਆਦਾ। ਕਿ ਉਹ ਲਿਪ ਦਿੰਦੀਆਂ ਹੁੰਦੀਆਂ ਸੀ, ਐਸਾ ਸੀਮੈਂਟ ਦਾ ਪਲਾਸਟਰ ਹੋ ਜਾਂਦਾ ਹੁੰਦਾ ਸੀ, ਚੋਂਦੇ ਨਹੀਂ ਸੀ ਹੁੰਦੇ। ਬਰਸਾਤ ਆਉਣ ਤੋਂ ਪਹਿਲਾਂ ਉਹਨਾਂ ਦਾ ਕੰਮ ਹੁੰਦਾ ਸੀ ਕੋਠੇ ਲਿਪਣੇ।
ਉਹ ਵੀ ਸਮੇਂ-ਸਮੇਂ ਤੇ ਸਾਨੂੰ ਕਰਨਾ ਪੈਂਦਾ ਸੀਗਾ, ਜੇਕਰ ਨਾ ਕਰੀਏ ਤਾਂ ਫਿਰ ਉਹ ਮਿੱਟੀ ਦਾ ਢੇਰ ਬਣ ਜਾਣਾ ਤੇ ਉਸੇ ਤਰੀਕੇ ਅੱਜ ਰਿਸ਼ਤੇ ਬਣ ਗਏ ਨੇ।
ਨੇ ਉੱਠ ਕੇ ਉਹਨਾਂ ਨੇ ਜੀ ਚਾਟੀ 'ਚ ਮਧਾਣੀ ਪਾ ਲੈਣੀ, ਘੰਮ ਘੰਮ ਉੱਧਰ ਚਾਟੀ 'ਚ ਮਧਾਣੀ ਚੱਲਣੀ ਤੇ ਉੱਧਰ ਚੁੱਲ੍ਹੇ ਤਾ ਹੋ ਜਾਣੇ, ਲਾ ਕੇ ਪਾਥੀਆਂ ਦੀ ਰੇਣ ਤੇ ਉੱਪਰ ਐਡਾ ਵੱਡਾ ਪਤੀਲਾ ਪੂਰੇ ਟੱਬਰ ਦੇ ਲਈ ਚਾਹ ਦਾ ਧਰ ਦੇਣਾ। ਪੁਰਾਣੇ ਸਮੇਂ ਦੇ ਵਿੱਚ ਨਿਆਣੇ ਜਿਹੜੀਆਂ ਅੱਖਾਂ ਉਹ ਗੁੱਠੂ ਜਿਹੇ ਦੇ ਕੇ ਨਾ ਮਲਦੇ ਹੁੰਦੇ ਸੀ, ਉੱਠਦੇ ਹੁੰਦੇ ਸੀ, ਉਹਨਾਂ ਅੱਧ ਸੁੱਤਿਆਂ ਦੇ ਮੂੰਹ ਨੂੰ ਮਾਵਾਂ ਦੁੱਧ ਦਾ ਗਲਾਸ ਲਾਉਂਦੀਆਂ ਹੁੰਦੀਆਂ ਸੀ ਤੇ ਜਾਂ ਫਿਰ ਉਹਨਾਂ ਦੇ ਲੱਸੀ ਦਾ ਗਲਾਸ ਲਾ ਲੈਣਾ, ਗੜਗੜ ਕਰਕੇ ਪੀ ਲੈਣਾ। ਉਹ ਜਿਹੜੀ ਆਯੁਰਵੇਦ ਵਾਲੇ ਦੱਸਦੇ ਆ, ਉਹ ਲਾਰ ਵੀ ਅੰਦਰ ਗਈ। ਸਫੈਦੇ ਦੀ ਦਾਤਣ ਦੇ ਪੱਤਿਆਂ ਦੇ ਇੱਕ ਹੋਰ ਫਾਇਦੇ ਵੀ ਦੱਸ ਚੱਲੀਏ ਇਹਨਾਂ ਨੂੰ ਨਾਲ ਨਾਲ। ਸਫੈਦੇ ਦੇ ਪੱਤੇ ਜਿਹੜੇ ਆ, ਉਹਨਾਂ ਨੂੰ ਹੱਥਾਂ ਦੇ ਵਿੱਚ ਇਹਦਾ ਮਲ ਲਓ।
ਅੱਛਾ ਜੀ।
ਚੰਗੀ ਤਰ੍ਹਾਂ ਨਾਲ ਮਸਲ ਲਓ। ਮਸਲ ਕੇ ਤੁਸੀਂ ਉਹਨਾਂ ਨੂੰ ਸੁੰਘ ਲਓ।
ਅੱਛਾ ਜੀ।
ਇਸ ਤਰ੍ਹਾਂ ਕਰ ਲਓ। ਜਿਸ ਬੰਦੇ ਨੂੰ ਅਸਥਮਾ ਆ, ਉਹ ਉਹਦੇ ਵਾਸਤੇ ਇਨਹੇਲਰ ਦਾ ਕੰਮ ਕਰਦੇ ਆ।
ਅੱਛਾ ਜੀ, ਪਹਿਲਾਂ ਸਮਿਆਂ ਦੇ ਵਿੱਚ ਫੋਨ ਨਹੀਂ ਸੀ ਹੁੰਦੇ, ਅਸੀਂ ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ ਕਰਦੇ ਸੀ, ਬਹੁਤ ਵਧੀਆ ਗੱਲਾਂ ਬਾਤਾਂ ਹੁੰਦੀਆਂ ਸੀ, ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਸੀ। ਹੁਣ ਸਾਡੇ ਦਾਦਾ ਦਾਦੀ ਹੁੰਦੇ ਸੀ, ਸਾਨੂੰ ਉਹਨਾਂ ਨੇ ਕਹਾਣੀਆਂ ਸੁਣਾਉਣੀਆਂ, ਕਿੱਸੇ ਸੁਣਾਉਣੇ, ਆਪਣੀ ਜਵਾਨੀ ਦੇ ਕਿੱਸੇ ਸੁਣਾਉਣੇ, ਆਪਣੇ ਬਚਪਨ ਦੇ ਕਿੱਸੇ ਸੁਣਾਉਣੇ, ਸਾਨੂੰ ਸਿਖਾਉਣਾ ਵੀ, ਉਹਨਾਂ ਕਹਾਣੀਆਂ ਤੋਂ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਸੀ। ਸੁਪਨਿਆਂ ਦੀ ਦੁਨੀਆ ਦੇ ਵਿੱਚੋਂ ਬਾਹਰ ਆ ਜਾਓ, ਹੋ ਗਈ ਐ ਸਵੇਰ, ਹੁਣ ਜਾਗ ਜਾਓ। ਚੰਨ ਤਾਰਿਆਂ ਨੂੰ ਕਹਿ ਕੇ ਅਲਵਿਦਾ, ਨਵੀਂ ਸਵੇਰ ਦੀ ਖੁਸ਼ੀਆਂ ਦੇ ਵਿੱਚ ਖੋ ਜਾਓ। ਮੈਂ ਹਾਂ ਹੀਨਾ ਕਨੋਚੀਆ, ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਮੁੜ ਤੋਂ ਤੁਹਾਡੇ ਮੁਖਾਤਿਬ ਹੋ ਚੁੱਕੀ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਵਾਗਤ ਹੈ ਹੀਨਾ ਜੀ ਤੁਹਾਡਾ ਵੀ ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ ਕਿ ਸਾਡੇ ਨਾਲ ਜੁੜ ਬੈਠੇ ਨੇ। ਇਸ ਸਵੇਰ ਦੇ ਚੜ੍ਹੇ ਚਾਨਣ ਦੇ ਵਿੱਚ ਉਹਨਾਂ ਦੇ ਚਿਹਰੇ ਵੀ ਖਿੜੇ ਹੋਏ ਨੇ, ਜਿਵੇਂ ਫੁੱਲਾਂ ਦੇ ਉੱਪਰ ਤਰੇਲ ਪੈ ਜਾਂਦੀ ਹੈ ਤੇ ਫੁੱਲ ਚਮਕਦੇ ਨੇ, ਲਿਸ਼ਕਦੇ ਨੇ, ਮਹਿਕਦੇ ਨੇ, ਟਹਿਕਦੇ ਨੇ, ਚਹਿਕਦੇ ਨੇ, ਉਸੇ ਤਰ੍ਹਾਂ ਹੀ ਸਾਡੇ ਦਰਸ਼ਕਾਂ ਦੇ ਚਿਹਰੇ ਵੀ ਸਾਨੂੰ ਭਾ ਮਾਰਦੇ ਹੋਏ ਨਜ਼ਰ ਆ ਰਹੇ ਨੇ ਔਰ ਇਸੇ ਤਰ੍ਹਾਂ ਹੀ ਇਹਨਾਂ ਦੇ ਚਿਹਰਿਆਂ ਦੇ ਉੱਪਰ ਇਹ ਮੁਸਕਰਾਹਟਾਂ ਬਣੀਆਂ ਰਹਿਣ, ਉਹ ਆਪਣੀਆਂ ਪੁਰਾਣੀਆਂ ਗੱਲਾਂ ਸੁਣ ਕੇ ਗੁਦਗੁਦਾਉਂਦੇ ਰਹਿਣ ਗੱਲ ਆਪਾਂ ਵੀ ਕਿਤੇ ਕੋਈ ਪੁਰਾਣੀ ਛੇੜ ਲਈਏ।
ਬਿਲਕੁਲ ਜੋਗੀ ਜੀ, ਅੱਜ ਅਸੀਂ ਗੱਲ ਹੀ ਉਹ ਕਰਾਂਗੇ ਜਿਹੜੀ ਸਾਡੇ ਦਰਸ਼ਕ ਵੀ ਸੁਣ ਕੇ ਯਾਦ ਕਰਨਗੇ, ਅੱਛਾ ਉਹ ਵੀ ਸਮਾਂ ਹੁੰਦਾ ਸੀ।
ਬਿਲਕੁਲ
ਹੁਣ ਤੁਸੀਂ ਵੀ ਸਮਝ ਗਏ ਹੋਵੋਗੇ ਕਿ ਮੈਂ ਕਿਹੜੇ ਸਮੇਂ ਦੀ ਗੱਲ ਕਰ ਰਹੀ ਹੋਵਾਂਗੀ।
ਜੀ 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 ਪੁਰਾਣੇ ਸਮੇਂ ਦੀ ਗੱਲ।
ਪੁਰਾਣੇ ਸਮੇਂ ਦੀ ਗੱਲ ਕਰ ਰਹੀ ਹਾਂ ਮੈਂ। ਸਮਾਂ ਬਦਲ ਗਿਆ, ਲੋਕ ਬਦਲ ਗਏ।
ਜੀ
ਕਹਿੰਦੇ ਨੇ ਕਿ ਲੋਕ ਬਦਲਦੇ ਨਹੀਂ, ਸਮਾਂ ਬਦਲ ਜਾਂਦਾ ਹੈ, ਪਰ ਬਹੁਤ ਸਾਰੇ ਰਿਸ਼ਤੇ ਜਿਹੜੇ ਨੇ ਉਹ ਬਦਲ ਚੁੱਕੇ ਨੇ। ਇੱਥੋਂ ਤੱਕ ਕਿ ਸਾਡਾ ਖਾਣ ਪਾਣ ਬਦਲ ਗਿਆ, ਸਾਡੇ ਘਰ ਦੀ ਬਣਤਰ ਬਦਲ ਗਈ ਹੈ। ਅਸੀਂ ਰਿਸ਼ਤੇ ਜਿਹੜੇ ਨੇ ਉਹ ਛੱਡ ਦਿੱਤੇ ਨੇ, ਹਨਾ। ਰਿਸ਼ਤੇ ਤਾਂ ਅੱਜ ਕੱਲ੍ਹ ਰਹਿ ਹੀ ਨਹੀਂ ਗਏ। ਚਲੋ ਆਹ ਗੱਲ ਆਪਾਂ ਗਾਹੇ ਬਗਾਹੇ ਕਰ ਲੈਂਦੇ ਹਾਂ, ਪਰ ਅੱਜ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਜਿਵੇਂ ਜਿਵੇਂ ਸਮਾਂ ਬਦਲਿਆ ਉਵੇਂ ਉਵੇਂ ਸਾਡਾ ਖਾਣ ਪੀਣ ਦਾ ਢੰਗ ਬਦਲ ਗਿਆ।
ਜੀ।
ਖਾਣ ਪੀਣ ਦਾ ਢੰਗ ਇਵੇਂ ਬਦਲਿਆ ਕਿ ਸਾਡੀਆਂ ਖੁਰਾਕਾਂ ਤਾਂ ਹੁਣ ਰਹਿ ਹੀ ਨਹੀਂ ਗਈਆਂ। ਪੁਰਾਣੇ ਸਮਿਆਂ ਦੇ ਵਿੱਚ ਲੋਕ ਬਿਮਾਰ ਕਿਉਂ ਨਹੀਂ ਸੀ ਹੁੰਦੇ, ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਤੇ ਦਰਸ਼ਕਾਂ ਨੂੰ ਵੀ ਪਤਾ ਕਿ ਕਿਸ ਤਰੀਕੇ ਕੋਈ ਵੀ ਮਿਲਾਵਟ ਨਹੀਂ ਸੀ ਹੁੰਦੀ।
ਜੀ
ਜੇਕਰ ਦੁੱਧ ਆ ਤਾਂ ਅਸਲੀ ਦੁੱਧ ਘਰ ਦਾ ਹੁੰਦਾ ਸੀਗਾ, ਜੇਕਰ ਪਨੀਰ ਆ ਤਾਂ ਘਰੇ ਹੀ ਬਣਾਉਣਾ, ਜੇ ਦੇਸੀ ਘੇ ਆ ਤਾਂ ਉਹ ਵੀ ਘਰੇ ਹੀ ਬਣਨਾ, ਸਭ ਕੁਝ ਘਰ ਦਾ ਤਾਂ ਫਿਰ ਮਿਲਾਵਟ ਕਿੱਥੋਂ ਹੋ ਜਾਊਗੀ?
ਬਿਲਕੁਲ ਜੀ। ਦੇਖੋ, ਗੱਲ ਇਹ ਹੈ ਕਿ ਅਸੀਂ ਸਮੇਂ ਦੇ ਨਾਲ ਨਹੀਂ ਬਦਲੇ, ਸਮੇਂ ਤੋਂ ਪਹਿਲਾਂ ਹੀ ਬਦਲ ਗਏ ਹਾਂ।
ਬਦਲ ਗਏ।
ਇੰਨਾ ਜਲਦੀ ਤੇਜ਼ੀ ਦੇ ਨਾਲ ਅਸੀਂ ਬਦਲੇ ਆ ਨਾ ਕਿ ਇਹਦੀ ਕੋਈ ਅਸੀਂ ਸਪੀਡ ਚੈੱਕ ਨਹੀਂ ਕਰ ਸਕਦੇ।
ਹੂੰ
ਆਮ ਤੌਰ ਤੇ ਗੱਡੀਆਂ, ਮੋਟਰਸਾਈਕਲਾਂ, ਕਾਰਾਂ, ਸਕੂਟਰਾਂ ਦੀ ਸਪੀਡ ਹੁੰਦੀ ਹੈ ਨਾ, ਪਰ ਸਾਡੀ ਸਪੀਡ ਉਹਨਾਂ ਨਾਲੋਂ ਵੀ ਜ਼ਿਆਦਾ। ਜਦੋਂ ਪੁਰਾਣਿਆਂ ਵੇਲਿਆਂ ਦੀ ਅਸੀਂ ਯਾਦ ਕਰਦੇ ਹਾਂ, ਸਾਨੂੰ ਉਹ ਕੱਚੇ ਘਰ ਯਾਦ ਆਉਂਦੇ ਨੇ ਕਿ ਜਿਨ੍ਹਾਂ ਨੂੰ ਸਾਡੀਆਂ ਬੀਬੀਆਂ ਲਿਪਦੀਆਂ ਰਹੀਆਂ, ਮਿੱਟੀ ਲਿਆ ਕੇ ਛੱਪੜਾਂ ਦੇ ਵਿੱਚੋਂ ਉੱਪਰ ਉਹ ਲਿਪਦੀਆਂ ਰਹੀਆਂ।
ਹੂੰ ਜੀ, ਮਿੱਟੀ ਦੇ ਨਾਲ ਜੀ। ਹੂੰ ਹੂੰ
ਤੇ ਵੀ ਬਲਿਹਾਰੇ ਜਾਈਏ ਉਹਨਾਂ ਬੀਬੀਆਂ ਦੇ ਕਿ ਉਹ ਲਿਪ ਦਿੰਦੀਆਂ ਹੁੰਦੀਆਂ ਸੀ, ਐਸਾ ਸੀਮੈਂਟ ਦਾ ਪਲਾਸਟਰ ਹੋ ਜਾਂਦਾ ਹੁੰਦਾ ਸੀ, ਚੋਂਦੇ ਨਹੀਂ ਸੀ ਹੁੰਦੇ।
ਜੀ ਜੀ।
ਬਰਸਾਤ ਆਉਣ ਤੋਂ ਪਹਿਲਾਂ ਉਹਨਾਂ ਦਾ ਕੰਮ ਹੁੰਦਾ ਸੀ ਕਿ ਕੋਠੇ ਲਿਪਣੇ ਆ।
ਤੇ ਉਹ ਵੀ ਸਮੇਂ-ਸਮੇਂ ਤੇ ਸਾਨੂੰ ਕਰਨਾ ਪੈਂਦਾ ਸੀਗਾ, ਜੇਕਰ ਨਾ ਕਰੀਏ ਤਾਂ ਫਿਰ ਉਹ ਮਿੱਟੀ ਦਾ ਢੇਰ ਬਣ ਜਾਣਾ, ਤੇ ਉਸੇ ਤਰੀਕੇ ਅੱਜ ਰਿਸ਼ਤੇ ਬਣ ਗਏ ਨੇ।
ਹਾਂ ਹਾਂ ਹਾਂ, ਕਿਉਂਕਿ ਜੇਕਰ ਵਰਦਾ ਹੋਵੇ ਮੀਂਹ ਤੇ ਸਾਨੂੰ ਬਣਨਾ ਚਾਹੀਦਾ ਕੋਈ ਅੰਬਰਾਂ ਦੀ ਹਿੱਕ ਦੇ ਵਿੱਚੋਂ ਫੁੱਟਿਆ ਹੋਇਆ ਚਸ਼ਮਾ।
ਹੂੰ ਹੂੰ ਜੀ।
ਤੇ ਜੇਕਰ ਅਸੀਂ ਕੱਚੇ ਢਾਰਿਆਂ ਦੇ ਉੱਪਰ ਮੀਂਹ ਬਣ ਕੇ ਵਰਦੇ ਰਹੇ ਤਾਂ ਫਿਰ ਅਸੀਂ ਗਾਰਾ ਬਣ ਕੇ ਚੋਂਦੇ ਰਵਾਂਗੇ।
ਹੂੰ, ਬਿਲਕੁਲ ਸਹੀ ਕਿਹਾ।
ਅਸੀਂ ਉਹ ਬਣਨਾ ਨਹੀਂ।
ਹੂੰ
ਹੁਣ ਅਸੀਂ ਉਹਨਾਂ ਘਰਾਂ ਦੀ ਗੱਲ ਕਰਦੇ ਹਾਂ ਕਿ ਉਹਨਾਂ ਘਰਾਂ ਦੇ ਵਿੱਚ ਬੀਬੀਆਂ ਸੁਆਣੀਆਂ ਜਿਹੜੀਆਂ ਸੀਗੀਆਂ, ਉਹਨਾਂ ਦੀ ਦਿਨਚਰਿਆ ਕੀ ਹੁੰਦੀ ਸੀ।
ਹੂੰ
ਸਵੇਰੇ ਉੱਠਣਾ ਸਵਖਤੇ, ਕਿ ਜਦੋਂ ਗੁਰੂ ਘਰ ਦੇ ਵਿੱਚੋਂ ਭਾਈ ਸਾਹਿਬ ਨੇ ਵੀ ਆਵਾਜ਼ ਬਾਅਦ ਵਿੱਚ ਦੇਣੀ, ਹਾਂ, ਤੇ ਬੀਬੀਆਂ ਨੇ ਉੱਠ ਕੇ ਉਹਨਾਂ ਨੇ ਜੀ ਚਾਟੀ 'ਚ ਮਧਾਣੀ ਪਾ ਲੈਣੀ, ਘੰਮ ਘੰਮ ਉੱਧਰ ਚਾਟੀ 'ਚ ਮਧਾਣੀ ਚੱਲਣੀ ਤੇ ਉੱਧਰ ਚੁੱਲ੍ਹੇ ਤਾ ਹੋ ਜਾਣੇ, ਲਾ ਕੇ ਪਾਥੀਆਂ ਦੀ ਰੇਣ ਤੇ ਉੱਪਰ ਐਡਾ ਵੱਡਾ ਪਤੀਲਾ ਪੂਰੇ ਟੱਬਰ ਦੇ ਲਈ ਚਾਹ ਦਾ ਧਰ ਦੇਣਾ।
ਹਨੇਰਾ ਹੀ ਹੁੰਦਾ ਸੀ ਅਜੇ। ਹੂੰ ਹੂੰ ਜੀ।
ਠੀਕ, ਚਾਹ ਉਹਨਾਂ ਦੇ ਵਾਸਤੇ ਕਿ ਜਿਨ੍ਹਾਂ ਨੇ ਜਾਣਾ ਹੁੰਦਾ ਸੀਗਾ ਕਿਤੇ ਖੇਤਾਂ ਦੇ ਵਿੱਚ ਕੰਮਾਂ ਕਾਰਾਂ ਤੇ ਲੱਗਿਆ ਹੋਇਆ ਨੇ, ਉਹਨਾਂ ਦੇ ਵਾਸਤੇ।
ਹੂੰ
ਤੇ ਜਿਹੜੇ ਜਵਾਕ ਜੱਲਾ ਹੁੰਦਾ ਸੀ ਉਹਨਾਂ ਦੇ ਵਾਸਤੇ ਉਹ ਬੀਬੀਆਂ ਚਾਹ ਦਾ ਕੋਈ ਬਹੁਤਾ ਪ੍ਰਬੰਧ ਨਹੀਂ ਸੀ ਕਰਦੀਆਂ ਹੁੰਦੀਆਂ।
ਹੂੰ ਅੱਛਾ ਜੀ।
ਜਦੋਂ ਉਹਨਾਂ ਜਵਾਕ ਨੇ ਉੱਠਣਾ, ਜਾਂ ਤਾਂ ਉਹਨਾਂ ਨੂੰ ਉਹਨਾਂ ਨੇ ਲੱਸੀ ਪਿਲਾਉਣੀ ਵਿੱਚ ਪਾ ਕੇ ਮੱਖਣ ਦਾ ਪੇੜਾ, ਹੁਣ ਮੇਰੇ ਤਾਂ ਮੂੰਹ ਦੇ ਵਿੱਚੋਂ ਪਾਣੀ ਵੀ ਆਉਂਦਾ, ਤੇ ਜਾਂ ਫਿਰ ਉਹਨਾਂ ਨੂੰ ਅਧਰੜਕਾ ਦੇਣਾ, ਠੀਕ ਹੈ।
ਹੂੰ ਅੱਛਾ। ਹੂੰ।
ਤੇ ਜਾਂ ਫਿਰ ਜੇਕਰ ਉਹਨਾਂ ਨੂੰ ਕਿਤੇ ਬਾਹਲਾ ਜ਼ਿਆਦਾ ਭੋਖੜਾ ਪਿਆ ਹੋਣਾ ਵੀ ਭੁੱਖ ਲੱਗੀ ਆ ਮੰਮੀ ਮੈਨੂੰ, ਹੁਣ ਮੰਮੀ ਨੇ ਇਹ ਤਾਂ ਹੈ ਨਹੀਂ ਵੀ ਚੱਕ ਕੇ ਬਿਸਕੁਟ ਦਾ ਪੈਕਟ ਖੋਲ੍ਹ ਕੇ ਕਹਿਣਾ ਕਿ ਲੈ ਆਹ ਖਾ ਲਾ, ਵੀ ਚਾਹ ਦੇ ਨਾਲ ਦੋ ਰਸ ਖਾ ਲਾ, ਇੱਦਾਂ ਨਹੀਂ ਸੀ ਵੀ ਜਾਂ ਬ੍ਰੈਡ ਦੇ ਦੇਣੀ, ਉਹ ਨਹੀਂ।
ਹੂੰ। ਜੀ।
ਮਾਂ ਨੇ ਵੀ ਫਿਰ ਰਾਤ ਦੀ ਜਿਹੜੀ ਬੇਹੀ ਰੋਟੀ ਹੋਣੀ ਨਾ ਮੱਕੀ ਦੀ, ਉਹਦੇ ਵਿੱਚ ਲਾ ਕੇ ਮੱਖਣੀ ਤੇ ਉੱਪਰ ਅੱਧੀ ਥੱਲੇ ਤੇ ਅੱਧੀ ਉੱਪਰ, ਜਿਹੜਾ ਉਹ ਸੈਂਡਵਿਚ ਸੀ ਨਾ, ਮੇਰਾ ਖਿਆਲ ਹੈ ਕਿ ਦੁਨੀਆ ਦੇ ਕਿਸੇ ਰੈਸਟੋਰੈਂਟ ਦੇ ਵਿੱਚੋਂ ਮਿਲਦਾ ਨਹੀਂ।
ਜੀ। ਬਿਲਕੁਲ। ਹੂੰ। ਮਿਲਦਾ ਨਹੀਂ, ਬਿਲਕੁਲ ਸਹੀ ਕਿਹਾ।
ਬੇਸ਼ਕੀਮਤੀ ਉਹ ਸੈਂਡਵਿਚ ਸੀ।
ਹੂੰ।
ਔਰ ਵੱਡੀ ਗੱਲ ਕਿ ਉਹ ਸੈਂਡਵਿਚ ਖਾ ਕੇ ਦੁਨੀਆ ਦਾ ਕੋਈ ਵੀ ਬੱਚਾ ਬਿਮਾਰ ਨਹੀਂ ਹੋਇਆ।
ਅੱਜ ਡਾਕਟਰ ਵੀ ਕਹਿੰਦੇ ਨੇ, ਅੱਜ ਡਾਕਟਰ ਵੀ ਇਹ ਕਹਿੰਦੇ ਨੇ ਕਿ ਤੁਸੀਂ ਬੇਈ ਰੋਟੀ ਖਾਇਆ ਕਰੋ, ਕਹਿੰਦੇ ਨੇ।
ਜੀ।
ਤਾਂ ਸਾਡੇ ਘਰ ਦੇ ਵਿੱਚ ਵੀ ਸਾਡੇ ਮੰਮੀ ਹੁਣਾਂ ਨੂੰ ਦੱਸਿਆ ਹੋਇਆ ਆ, ਹੁਣ ਰੱਖਣੀ ਪੈਂਦੀ ਹੈ ਰਾਤ ਨੂੰ।
ਹੂੰ
ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸਾਨੂੰ ਵੀ ਆਦਤ ਪਈ ਹੋਈ ਸੀ, ਮੰਮੀ ਸਾਡੇ ਜੋਬ ਕਰਦੇ ਹੁੰਦੇ ਸੀ, ਸਕੂਲ 'ਚ ਪੜ੍ਹਾਉਂਦੇ ਹੁੰਦੇ ਸੀ। ਅਸੀਂ ਘਰ ਆਉਣਾ, ਮੰਮੀ ਨੇ ਸਵੇਰ ਨੂੰ ਰੋਟੀਆਂ ਬਣਾ ਕੇ ਰੱਖ ਦੇਣੀਆਂ, ਅਸੀਂ ਦੁਪਹਿਰ ਨੂੰ ਵੀ ਖਾ ਲੈਣੀਆਂ, ਫਿਰ ਰਾਤ ਨੂੰ ਜੇ ਜ਼ਿਆਦਾ ਬਣ ਗਈਆਂ ਅਸੀਂ ਸਵੇਰ ਨੂੰ ਵੀ ਖਾ ਲੈਣੀਆਂ, ਅਸੀਂ ਬਿਮਾਰ ਨਹੀਂ ਸੀ ਹੁੰਦੇ ਉਦੋਂ।
ਜੀ। ਹੂੰ
ਪਰ ਅੱਜ ਤਾਂ ਸਾਡਾ ਸਾਰੇ ਦਾ ਸਾਰਾ ਖਾਣ ਪੀਣ ਹੀ ਬਦਲ ਚੁੱਕਿਆ।
ਬਿਲਕੁਲ। ਦੇਖੋ, ਉਹਨਾਂ ਸਮੇਂ ਦੇ ਵਿੱਚ ਸਾਡੇ ਦੇਖੋ ਜਦੋਂ ਬਾਜਰੇ ਦਾ ਦੌਰ ਗੁਜ਼ਰ ਗਿਆ, ਅਸੀਂ ਉਸ ਤੋਂ ਬਾਅਦ ਦੇ ਹਾਂ, ਬਾਜਰੇ ਦੇ ਦੌਰ ਤੋਂ ਬਾਅਦ ਦੇ।
ਹੂੰ। ਜੀ। ਹੂੰ।
ਪਹਿਲਾਂ ਬਾਜਰਾ ਹੀ ਹੁੰਦਾ ਸੀ। ਆਹ ਕਣਕ ਕੁਣਕ ਜਿਹੜੀ ਇਹ ਸਾਡੀ ਆਪਣੀ ਫਸਲ ਹੀ ਹੈ ਨਹੀਂ ਗੀ, ਇਹ ਫਸਲ ਬਾਹਰੋਂ ਆਈ ਅਮਰੀਕਾ ਦੇ ਵਿੱਚੋਂ।
ਹੂੰ। ਜੀ।
ਇਹ ਸਾਡੇ ਬਾਜਰਾ, ਗੌਂ, ਚਰੀ, ਫਿਰ ਦੂਸਰੇ ਹੋਰ ਇੱਦਾਂ ਦੇ ਜਿਹੜੇ ਹੁੰਦੇ ਸੀਗੇ, ਤੇ ਇਹਨਾਂ ਦੀਆਂ ਰੋਟੀਆਂ ਵੀ ਪੱਕਦੀਆਂ ਹੁੰਦੀਆਂ ਸੀਗੀਆਂ।
ਹੂੰ। ਜੀ, ਬਾਜਰੇ ਦੀ ਰੋਟੀ, ਜੀ।
ਮੱਕੀ ਸਾਡੀ ਆਪਣੀ ਹੈ।
ਹੂੰ।
ਮੱਕੀ ਦੀਆਂ ਰੋਟੀਆਂ ਅਸੀਂ ਰਾਤ ਨੂੰ ਜਦੋਂ ਪਕਾ ਲੈਣੀਆਂ ਨਾ ਘਰ ਦੇ ਵਿੱਚ ਭੈਣ ਭਰਾਵਾਂ ਨੇ, ਅਸੀਂ ਲੜਨਾ ਹੈ ਕਿ ਆਹ ਰੋਟੀ ਮੈਂ ਲੁਕੋ ਲਵਾਂ।
ਅੱਛਾ।
ਅਸੀਂ ਵੱਖੋ ਵੱਖਰੀਆਂ ਥਾਵਾਂ ਦੇ ਉੱਪਰ ਆਪਣੀ ਰੋਟੀ ਲੁਕੋ ਲੈਂਦੇ ਹੁੰਦੇ ਸੀ ਕਿ ਸਵੇਰ ਨੂੰ ਇਹ ਜਿਹੜੀ ਆ ਨਾ, ਇਹ ਅਸੀਂ ਹੀ ਖਾਣੀ।
ਅੱਛਾ। ਹੂੰ।
ਅੱਜ ਦਾ ਬੱਚਾ ਜਿਹੜਾ ਹੈ, ਉਹ ਜਦੋਂ ਸਵੇਰੇ ਉੱਠਦਾ ਉਹ ਚਾਹ ਪੀਂਦਾ, ਜੋ ਵੀ ਆ ਉਹਨਾਂ ਨੂੰ ਮਿਲ ਜਾਂਦਾ ਆਪਣੀ ਸਹੂਲਤ ਦੇ ਮੁਤਾਬਕ।
ਕੌਫੀ, ਚਾਹ। ਹੂੰ। Black tea.
ਹਾਂ, ਫਿਰ ਉਹ ਸਭ ਤੋਂ ਪਹਿਲਾਂ ਬਰੱਸ਼ ਕਰਦਾ ਉੱਠ ਕੇ, ਸਭ ਤੋਂ ਪਹਿਲਾਂ ਉੱਠ ਕੇ ਬਰੱਸ਼ ਕਰਦਾ।
<chuckles> ਜੀ।
ਬਰੱਸ਼ ਕਰਨ ਤੋਂ ਬਾਅਦ ਉਹ ਚਾਹ ਪੀਂਦਾ। ਚਾਹ ਵੀ ਕੋਈ ਕਿਸੇ ਬਿਸਕੁਟ ਦੇ ਨਾਲ ਪੀ ਲਈ ਤੇ ਜਾਂ ਫਿਰ ਕੋਈ ਰਸ ਲੈ ਲੈ ਤੇ ਜਾਂ ਕੁਛ ਹੋਰ।
ਹੂੰ। ਹੂੰ।
ਇਹ ਤਿੰਨੇ ਹੀ ਚੀਜ਼ਾਂ ਮਾੜੀਆਂ।
ਜੀ।
ਅੱਜ ਆਯੁਰਵੇਦ ਵਾਲੇ ਇਹ ਕਹਿੰਦੇ ਆ ਕਿ ਤੁਸੀਂ ਜਦੋਂ ਸਵੇਰੇ ਉੱਠਦੇ ਹੋ, ਤੁਹਾਡੇ ਅੰਦਰ ਜਿਹੜੀ ਥੁੱਕ ਦੀ ਲਾਰ ਆ, ਉਹ ਬਿਹਤਰੀਨ ਤੁਹਾਡੀ ਦਵਾਈ ਆ।
ਬਿਲਕੁਲ, ਦੱਸਦੇ ਨੇ।
ਠੀਕ, ਇਹ ਦੱਸਦੇ ਆ।
ਹੂੰ।
ਉਹ ਦਵਾਈ ਜਿਹੜੀ ਆ, ਉਹ ਪੁਰਾਣੇ ਸਮੇਂ ਦੇ ਵਿੱਚ ਨਿਆਣੇ ਜਿਹੜੀਆਂ ਅੱਖਾਂ ਉਹ ਗੁੱਠੂ ਜਿਹੇ ਦੇ ਕੇ ਨਾ ਮਲਦੇ ਹੁੰਦੇ ਸੀ, ਉੱਠਦੇ ਹੁੰਦੇ ਸੀ, ਉਹਨਾਂ ਅੱਧ ਸੁੱਤਿਆਂ ਦੇ ਮੂੰਹ ਨੂੰ ਮਾਵਾਂ ਦੁੱਧ ਦਾ ਗਲਾਸ ਲਾਉਂਦੀਆਂ ਹੁੰਦੀਆਂ ਸੀ ਤੇ ਜਾਂ ਫਿਰ ਉਹਨਾਂ ਦੇ ਲੱਸੀ ਦਾ ਗਲਾਸ ਲਾ ਲੈਣਾ, ਗੜਗੜ ਕਰਕੇ ਪੀ ਲੈਣਾ।
ਹੂੰ।
ਉਹ ਜਿਹੜੀ ਆਯੁਰਵੇਦ ਵਾਲੇ ਦੱਸਦੇ ਆ, ਉਹ ਲਾਰ ਵੀ ਅੰਦਰ ਗਈ, ਠੀਕ, ਉਹਨਾਂ ਨੇ ਉਹ ਲੱਸੀ ਵੀ ਪੀ ਲਈ।
ਜੀ।
ਅਸੀਂ ਨਹੀਂ ਕਹਿੰਦੇ ਕਿ ਭਾਈ ਬਰੱਸ਼ ਨਾ ਕਰੋ, ਕਰਨਾ ਚਾਹੀਦਾ,
ਹੂੰ।
ਪਰ ਅਸੀਂ ਤਾਂ ਆਪਣੀਆਂ ਖੁਰਾਕਾਂ ਦੇ ਉੱਪਰ ਉਹਨਾਂ ਤੇ ਡਿਪੈਂਡ। ਉਹਨਾਂ ਦਿਨਾਂ ਦੇ ਵਿੱਚ ਕੋਈ ਸਵੇਰੇ ਉੱਠ ਕੇ ਦਾਤਣ ਕੁਰੋਲੀ ਵਗੈਰਾ ਕਰਕੇ ਅਸੀਂ ਸਾਰਾ ਕੰਮ ਚਲਾ ਲਈਦਾ ਹੈਗਾ।
ਹੂੰ।
ਬਰੱਸ਼ ਨਹੀਂ ਸੀ ਹੁੰਦੇ, ਦਾਤਣਾਂ ਹੁੰਦੀਆਂ ਸੀ।
ਬਰੱਸ਼ ਨਹੀਂ ਸੀ ਹੁੰਦੇ। ਹੂੰ।
ਠੀਕ, ਦਾਤਣ ਤੁਸੀਂ ਨਿੰਮ ਦੀ ਕਰ ਲਓ, ਤੁਸੀਂ ਕੀ ਕਹਿੰਦੇ ਹੁੰਦੇ ਹੋਰ ਕਿੱਕਰ ਦੀ ਕਰ ਲਓ, ਤੁਸੀਂ ਟਾਹਲੀ ਦੀ ਕਰ ਲਓ, ਸਫੈਦੇ ਦੀ ਦਾਤਣ।
ਹੂੰ। ਜੀ।
ਸਫੈਦੇ ਦੀ ਦਾਤਣ ਦੇ ਪੱਤਿਆਂ ਦੇ ਇੱਕ ਹੋਰ ਫਾਇਦੇ ਵੀ ਦੱਸ ਚੱਲੀਏ ਇਹਨਾਂ ਨੂੰ ਨਾਲ ਨਾਲ।
ਹੂੰ ਹੂੰ।
ਸਫੈਦੇ ਦੇ ਪੱਤੇ ਜਿਹੜੇ ਆ, ਉਹਨਾਂ ਨੂੰ ਹੱਥਾਂ ਦੇ ਵਿੱਚ ਇਹਦਾ ਮਲ ਲਓ, ਚੰਗੀ ਤਰ੍ਹਾਂ ਨਾਲ ਮਸਲ ਲਓ, ਮਸਲ ਕੇ ਤੁਸੀਂ ਉਹਨਾਂ ਨੂੰ ਸੁੰਘ ਲਓ,
ਅੱਛਾ ਜੀ। ਹੂੰ। ਅੱਛਾ ਜੀ।
ਇਸ ਤਰ੍ਹਾਂ ਕਰ ਲਓ।
ਹੂੰ।
ਜਿਸ ਬੰਦੇ ਨੂੰ ਅਸਥਮਾ ਆ, ਉਹ ਉਹਦੇ ਵਾਸਤੇ ਇਨਹੇਲਰ ਦਾ ਕੰਮ ਕਰਦੇ ਆ।
ਅੱਛਾ ਜੀ। ਠੀਕ ਹੈ।
ਜਿਹਨੇ ਦਾਤਣ ਕਰਨੀ ਹੈ, ਉਹਦੇ ਲਈ ਕਿੰਨਾ ਕੰਮ ਕਰਨਗੇ।
ਹੂੰ। ਹੂੰ।
ਟਾਹਲੀ ਦੀ ਦਾਤਣ, ਨਿੰਮ ਦੀ ਦਾਤਣ ਵਾਲੇ ਨੂੰ ਕੀੜੇ ਨਹੀਂ ਲੱਗਦਾ। ਅੱਜ ਹੀ ਸਾਨੂੰ ਪੁੱਛਣ ਡਏ ਆ ਵੀ ਤੁਹਾਡੇ ਪੇਸਟ ਦੇ ਵਿੱਚ ਨਿੰਮ ਹੈਗਾ, ਤੁਹਾਡੇ ਪੇਸਟ ਦੇ ਵਿੱਚ ਲੂਣ ਹੈਗਾ, ਤੁਹਾਡੇ ਪੇਸਟ ਦੇ ਵਿੱਚ ਚੰਦਨ ਹੈਗਾ, ਹਲਦੀ ਹੈਗੀ, ਮਿਰਚ ਮਸਾਲਾ ਹੈਗਾ, ਦੇਗੀ ਮਿਰਚ ਹੈਗੀ, ਕਾਲੀ ਮਿਰਚ ਹੈਗੀ, ਵੀ ਤੁਸੀਂ ਸਾਨੂੰ ਬਰੱਸ਼ ਕਰਾਉਣਾ ਕਿ ਮੂੰਹ 'ਚ ਤੜਕਾ ਲਵਾਉਣਾ?
ਨਿੰਮ ਹੈ। ਜੀ। ਬਿਲਕੁਲ। ਹੂੰ। ਜੀ। ਹੂੰ।
ਸਾਡੇ ਲਈ ਇਹ ਜਿਹੜੀਆਂ ਚੀਜ਼ਾਂ ਆ ਗਈਆਂ ਨਾ, ਇਹ ਘਾਤਕ ਆ।
ਹੂੰ। ਹੂੰ।
ਜਿੰਨ ਅਸੀਂ ਦੇਖੋ, ਸਾਨੂੰ ਟੀਵੀ ਦੇ ਉੱਪਰ ਐਡ ਦਿੰਦੇ ਆ, ਸਾਡੇ ਬਰੱਸ਼ ਦਾ ਐਡਾ ਕੁ ਸਾਈਜ਼ ਆ ਮੂਹਰੇ, ਉਹਦੇ ਉੱਪਰ ਪੂਰੀ ਪੇਸਟ ਲਾ ਕੇ ਦਿਖਾਉਂਦੇ ਆ, ਦਿਖਾਉਂਦੇ ਸਾਨੂੰ ਐਡ ਦਿੰਦੇ, ਮੂਰਖ ਬਣਾਉਂਦੇ ਸਾਨੂੰ, ਐਡੀ ਪੂਰੀ ਪੇਸਟ ਲਾ ਕੇ ਦਿਖਾਉਂਦੇ, ਜਦ ਕਿ ਉਹ ਮਟਰ ਦੇ ਦਾਣੇ ਤੋਂ ਵਾਧੂ ਜਿਹੜੀ ਉਹ ਜ਼ਹਿਰ ਹੈ ਸਾਡੇ ਵਾਸਤੇ।
ਐਡ ਦਿੰਦੇ ਆ। ਜੀ। ਲਾ ਕੇ ਦਿਖਾਉਂਦੇ, ਬਿਲਕੁਲ। ਹੂੰ ਹੂੰ ਹੂੰ। ਜੀ। ਹੂੰ। ਜ਼ਹਿਰ ਆ, ਬਿਲਕੁਲ।
ਜਦੋਂ ਉਹ ਨਿਰਣੇ ਕਾਲਜ ਅਸੀਂ ਬਰੱਸ਼ ਕਰਦੇ ਆ, ਉਹ ਅੰਦਰ ਜਾਂਦੀ ਹੈ, ਤੇ ਸਾਨੂੰ ਕਿਸੇ ਨੇ ਦੱਸਿਆ ਕਿ ਉਹ ਕੈਂਸਰ ਕਾਜ਼ ਹੈ?
ਹੂੰ। ਕੈਂਸਰ ਕਾਜ਼, ਬਿਲਕੁਲ। ਰਿਪੋਰਟ ਦੇ ਵਿੱਚ ਵੀ ਇਹ ਕਿਹਾ ਗਿਆ ਹੈ ਕਿ ਤੁਸੀਂ ਪੇਸਟ ਜੋ ਕਰ ਰਹੇ ਹੋ ਨਾ, ਉਹ ਤੁਹਾਡੇ ਵਾਸਤੇ ਕੈਂਸਰ ਦਾ ਕਾਰਨ ਬਣ ਸਕਦਾ ਹੈ।
ਹਾਂ, ਤੇ ਕੋਈ ਬੰਦਾ ਮਾਈ ਦਾ ਲਾਲ ਉੱਠ ਕੇ ਇਹ ਕਹਿ ਸਕਦਾ ਕਿ ਜਦੋਂ ਤੁਸੀਂ ਨਿੰਮ ਦੀ ਦਾਤਣ ਕਰਦੇ ਸੀ, ਉਹਦਾ ਅੰਦਰ ਪਾਣੀ ਚਲ ਜਾਂਦਾ ਸੀ ਤੇ ਤੁਹਾਨੂੰ ਕੈਂਸਰ ਹੁੰਦਾ ਸੀ?
ਹੂੰ। ਹੂੰ। ਜੀ।
ਨਹੀਂ ਹੁੰਦਾ ਸੀ।
ਹੂੰ।
ਅੱਜ ਨਿੰਮ ਦੀਆਂ ਦਾਤਣਾਂ ਅਮਰੀਕਾ ਦੇ ਵਿੱਚ $1-1 ਨੂੰ ਵਿਕਦੀਆਂ, ਠੀਕ ਹੈ ਨਾ?
ਵਿਕਦੀਆਂ ਹੈ, ਬਿਲਕੁਲ।
ਸੋ ਸਾਨੂੰ ਜੇ ਇਸ ਵੇਲੇ ਸਾਡਾ ਬੈਕ ਗੇਅਰ ਲੱਗਾ ਹੋਇਆ, ਅਸੀਂ ਹੁਣ ਤੁਸੀਂ ਕਹਿੰਦੇ ਡਾਕਟਰ ਦੱਸਦੇ ਆ ਕਿ ਬੇਹੀ ਰੋਟੀ ਖਾ ਲਓ, ਮੰਮੀ ਨੇ ਅਸੀਂ ਬੇਹੀ ਰੋਟੀ ਰੱਖਦੇ ਆ, ਇਹਦਾ ਮਤਲਬ ਸਾਡਾ ਬੈਕ ਗੇਅਰ ਲੱਗ ਗਿਆ।
ਹੂੰ। ਜੀ। ਜੀ ਜੀ। ਬੈਕ ਗੇਅਰ ਲੱਗ ਗਿਆ ਆ।
ਅਸੀਂ ਕੱਚਿਆਂ ਘਰਾਂ ਦੇ ਵਿੱਚੋਂ ਪੱਕੇ ਆਏ।
ਹੂੰ।
ਗ੍ਰੀਨ ਹਾਊਸਸ ਗੈਸਸ ਜਿਹੜੀਆਂ ਹੈਗੀਆਂ, ਉਹ ਕਿਹਦੀ ਦੇਣ ਆ?
ਹੂੰ।
ਇਹ ਉਹਨਾਂ ਘਰਾਂ ਦੀ ਦੇਣ ਆ ਕਿ ਜਿਹੜੇ ਘਰ ਵੱਡੇ ਵੱਡੇ ਮਹਿਲ ਬਣ ਗਏ, ਸ਼ੀਸ਼ੇ ਲਗਾਤੇ, ਉਹਨਾਂ ਘਰਾਂ ਦੇ ਵਿੱਚ ਗ੍ਰੀਨ ਹਾਊਸਸ ਗੈਸਸ ਜਿਹੜੀਆਂ ਉਹ ਬਣਦੀਆਂ, ਉਹ ਸਾਡੇ ਲਈ ਜਾਨਲੇਵਾ ਕੈਂਸਰ ਕਾਜ਼ ਆ।
ਹੂੰ। ਜੀ। ਹੂੰ। ਬਿਲਕੁਲ।
ਫਿਰ ਅਸੀਂ ਜਿਹੜਾ ਖਾਣਾ ਖਾਂਦੇ ਆ, ਜੰਕ ਫੂਡ ਆ, ਸਾਡੇ ਕੋਲ ਪੀਜ਼ੇ ਆ, ਬਰਗਰ ਆ, ਦੂਸਰੇ ਨੂਡਲਸ ਆ, ਪਾਸਤਾ, ਸਾਡਾ ਖਾਣਾ ਹੈ?
ਹੂੰ। ਹੂੰ। ਨਹੀਂ, ਸਾਡਾ ਨਹੀਂ ਹੈ।
ਮੈਦਾ ਤਾਂ ਸਾਡਾ ਖਾਣਾ ਹੈ ਹੀ ਨਹੀਂਗਾ।
ਹੂੰ।
ਮੈਦਾ ਖਾ ਖਾ ਕੇ ਸਾਡੇ ਪਿੱਤੇ ਦੇ ਵਿੱਚ ਪੱਥਰੀਆਂ, ਸਾਡੇ ਗੁਰਦਿਆਂ ਦੇ ਵਿੱਚ ਪੱਥਰੀਆਂ, ਅਸੀਂ ਬਿਮਾਰੀਆਂ, ਅਣਗਿਣਤ ਬਿਮਾਰੀਆਂ।
ਬਹੁਤ ਸਾਰੀ ਬਿਮਾਰੀਆਂ, ਬਹੁਤ ਸਾਰੀ, ਅਣਗਿਣਤ। ਅਸੀਂ ਗਿਣ ਵੀ ਨਹੀਂ ਸਕਦੇ ਕਿ ਸਾਨੂੰ ਇੰਨੀਆਂ ਬਿਮਾਰੀਆਂ ਲੱਗ ਰਹੀਆਂ ਤੇ ਅਸੀਂ ਖੁਦ ਆਪਣੇ ਵਾਸਤੇ ਮੁਸੀਬਤਾਂ ਸੁਹੇੜ ਰਹੇ ਹਾਂ, ਪਰ ਸਾਨੂੰ ਪਤਾ ਨਹੀਂ ਹੈ।
ਹਾਂ
ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਹੈ, ਉਹ ਤਾਂ ਵੀ ਨਹੀਂ ਹਟਦੇ।
ਜੀ ਜੀ,
ਹੁਣ ਰੈਡੀਮੇਡ ਹੋ ਗਿਆ ਨਾ ਸਭ ਕੁਝ, ਜਲਦੀ ਜਲਦੀ ਦੇ ਚੱਕਰ ਦੇ ਵਿੱਚ ਅਸੀਂ ਸਭ ਕੁਝ ਹੀ ਅਪਣਾਈ ਜਾ ਰਹੇ ਹਾਂ।
ਹੂੰ
ਹੁਣ ਸਾਰੇ ਕੰਮ ਕਰਦੇ ਆ, ਚਲੋ ਚੰਗੀ ਗੱਲ ਹੈ, ਹੁਣ ਟੈਕਨੋਲੋਜੀ ਦੇ ਨਾਲ ਅਸੀਂ ਅੱਗੇ ਵਧ ਰਹੇ ਹਾਂ, ਚੰਗੀ ਗੱਲ ਹੈ, ਸਮੇਂ ਦੇ ਨਾਲ ਅੱਗੇ ਅੱਗੇ ਜਾਣਾ ਚਾਹੀਦਾ ਹੈ। ਪਰ ਕਿਤੇ ਨਾ ਕਿਤੇ ਨਾ ਅਸੀਂ ਆਪਣੇ ਵਾਸਤੇ ਜੋ ਬਿਮਾਰੀਆਂ ਖੁਦ ਪੈਦਾ ਕਰ ਰਹੇ ਹਾਂ, ਉਹ ਸਾਨੂੰ ਵੀ ਨਹੀਂ ਪਤਾ।
ਜੀ
ਅਸੀਂ ਲੇਟ ਉੱਠਦੇ ਹਾਂ ਸਵੇਰ ਨੂੰ, ਨਹੀਂ ਤਾਂ ਪਹਿਲਾਂ ਤੁਸੀਂ ਜਿਵੇਂ ਦੱਸਿਆ ਕਿ ਪਿੰਡਾਂ ਦੇ ਵਿੱਚ ਸਵੇਰ ਬਹੁਤ ਪਹਿਲਾਂ ਹੋ ਜਾਂਦੀ ਹੁੰਦੀ ਸੀ ਤੇ ਰਾਤ ਵੀ ਜਿਹੜੀ ਆ ਉਹ ਪਹਿਲਾਂ ਹੋ ਜਾਂਦੀ ਸੀਗੀ, ਕਿਉਂਕਿ ਲੋਕ ਸੋ ਜਾਂਦੇ ਸੀ, ਸਮੇਂ ਨਾਲ ਸੋ ਜਾਂਦੇ ਸੀਗੇ।
ਜੀ, ਪਹਿਲਾਂ ਹੁੰਦੀ ਸੀ, ਬਿਲਕੁਲ ਸਹੀ ਜੀ।
ਇੱਥੇ ਸ਼ਹਿਰਾਂ ਦੇ ਵਿੱਚ ਤਾਂ ਸਾਡੇ, ਹਾਂ, ਤੜਕੇ ਉੱਠਣਾ ਹੁੰਦਾ ਸੀ।
ਤੜਕੇ ਉੱਠਣਾ ਵੀ ਹੁੰਦਾ ਸੀ ਨਾ। ਹਾਂ
ਸ਼ਹਿਰਾਂ ਦੇ ਵਿੱਚ ਤਾਂ ਸਾਡੇ 12-12, 1-1 ਵਜੇ ਤੱਕ ਰਾਤ ਨਹੀਂ ਹੁੰਦੀ।
ਜੀ।
ਇੱਥੇ ਤਾਂ 12-12, 1-1 ਵਜੇ ਸੌਂਦੇ ਆ ਤੇ ਫਿਰ ਸਵੇਰ ਨੂੰ ਉੱਠਣਾ ਕਿਹੜੇ ਵੇਲੇ ਆ? ਉਹੀ 9-10 ਵਜੇ।
ਦੇਖੋ, ਉਸ ਸਮੇਂ ਨੂੰ ਹੁਣ ਇਸ ਸਮੇਂ ਦੇ ਨਾਲ ਆਪਾਂ ਕੰਪੈਰੀਜ਼ਨ ਕਰ ਲਈਏ।
ਹੂੰ।
ਪੁਰਾਣੇ ਸਮੇਂ ਦੇ ਵਿੱਚ ਆਪਾਂ ਪਹੁੰਚ ਜਾਈਏ ਕੋਈ ਲਗਭਗ ਆਪਾਂ ਫਿਲਹਾਲ 80 ਦੇ ਦਹਾਕੇ ਦੇ ਵਿੱਚ ਹੀ ਚੱਲਦੇ ਹਾਂ, ਬਹੁਤ ਮਗਰ ਜਾਣ ਦੀ ਲੋੜ ਨਹੀਂ।
ਠੀਕ ਹੈ। ਹੂੰ
80 ਦੇ ਦਹਾਕੇ ਦੇ ਵਿੱਚ ਮੰਨ ਲਓ ਸਵੇਰ ਹੋਈ, ਘਰ ਵਾਲੀ ਸੁਆਣੀ ਉੱਠੀ ਹੈ, ਉਹਨੇ ਮਧਾਣੀ ਪਾ ਲਈ ਹੈ ਚਾਟੀ ਦੇ ਵਿੱਚ, ਚਾਹ ਬਣਾ ਲਈ ਹੈ, ਘਰ ਦਾ ਮੁਖੀ ਉੱਠਿਆ ਹੈ, ਉਹਨੇ ਖੂਹ ਨੂੰ ਜਾਣਾ ਹੈ, ਉਹ ਚੁੱਲ੍ਹੇ ਦੇ ਮੁੱਢ ਬੈਠਾ ਹੈ।
ਹੂੰ।
ਇਹ ਨਹੀਂ ਵੀ ਉਹਨੂੰ ਚਾਹ ਉਹਦੇ ਬੈੱਡ ਤੱਕ ਜਾਣੀ ਆ।
ਬੈੱਡ ਤੇ ਜਾਣੀ, ਬਿਲਕੁਲ।
ਉਹਨੇ ਮੂੰਹ ਧੋਤਾ ਆ, ਚਾਹ ਕੌਲੀ ਦੇ ਵਿੱਚ ਪਾਈ ਹੋਈ ਆ, ਕੈਹੇ ਦੇ ਵਿੱਚ ਹੁੰਦੀਆਂ ਸੀਗੀਆਂ, ਉਹਨਾਂ ਨੂੰ ਕਲੀ ਕਰਾਉਣਾ ਪੈਂਦਾ ਹੁੰਦਾ ਸੀ ਭਾਂਡਿਆਂ ਨੂੰ।
ਹੂੰ ਜੀ।
ਉਹ ਨਾਲੇ ਤਾਂ ਚਾਹ ਪੀਂਦਾ ਸੁੜਕੇ ਮਾਰ ਮਾਰ ਕੇ, ਨਾਲੇ ਪੁੱਛਦਾ ਵੀ ਰਾਤੀ ਮੁੰਡਾ ਕਿੱਥੇ ਸੀ ਆਪਣਾ, ਲੇਟ ਕਿਉਂ ਆਇਆ ਉਹ, ਤੈਨੂੰ ਦੱਸ ਕੇ ਗਿਆ ਸੀ?
ਹੂੰ ਹੂੰ ਹੂੰ
ਉਹਨੂੰ ਆਪਾਂ ਇੰਨੀ ਖੁੱਲ੍ਹ ਨਹੀਂ ਦੇਣੀ ਵੀ ਲੇਟ ਆਇਆ ਜਿਹੜਾ, ਅਤੇ ਨਾਲੇ ਉਹ ਰੋਟੀ ਵੀ ਨਹੀਂ ਖਾਧੀ ਉਹਨੇ ਆਣ ਕੇ ਨਾ, ਅਤੇ ਉਹਨੂੰ ਅਗਾਂਹ ਤੋਂ ਅੱਗੇ ਤੋਂ ਉਹਨੂੰ ਦੱਸਦੇ ਵੀ ਜੁੱਤੀ ਬੜੀ ਵਰ੍ਹਨੀ ਆ ਵੀ ਜੇ ਲੇਟ ਆਇਆ।
ਹੂੰ ਹੂੰ।
ਹੁਣ ਆ ਜੋ ਅੱਜ ਦੇ ਸੰਦਰਭ ਦੇ ਵਿੱਚ 2024 ਦੇ ਵਿੱਚ ਪਿਓ ਕੰਮ ਤੋਂ ਆਇਆ, ਆਪਣੇ ਕਮਰੇ ਦੇ ਵਿੱਚ ਵੜ ਗਿਆ, ਮੋਬਾਈਲ 'ਤੇ ਲੱਗ ਗਿਆ, ਮੁੰਡਾ ਆਇਆ ਆਪਣੇ ਕਮਰੇ ਦੇ ਵਿੱਚ ਵੜ ਗਿਆ, ਨਾ ਪਿਓ ਨੂੰ ਪਤਾ ਕਿ ਮੁੰਡਾ ਘਰ ਆ ਤੇ ਨਾ ਮੁੰਡੇ ਨੂੰ ਪਤਾ ਕਿ ਪਿਓ ਘਰ ਆ।
ਜੀ। ਹੂੰ ਹੂੰ। ਪਿਓ ਘਰ ਆ, ਬਿਲਕੁਲ।
ਦੋਨੋਂ ਆਪੋ ਆਪਣੀ ਦੁਨੀਆ ਦੇ ਵਿੱਚ, ਇੱਕੋ ਹੀ ਘਰ ਦੇ ਵਿੱਚ ਕਈ ਘਰ ਬਣੇ ਹੋਏ ਆ। ਨਾ ਪਿਓ ਨੇ ਉਹਨੂੰ ਪੁੱਛਿਆ ਆਪਣੀ ਘਰ ਵਾਲੀ ਨੂੰ ਸਵੇਰੇ ਉੱਠਦੇ ਸਾਰ ਹੀ ਕਿ ਰਾਤੀ ਮੈਨੂੰ ਮਿਲਿਆ ਨਹੀਂ ਬਈ, ਕਿੱਥੇ ਸੀ ਉਹ, ਕੀ ਕਰਕੇ ਆਇਆ, ਕੀ ਕੀਤਾ ਉਹਨੇ, ਤੇ ਨਾ ਹੀ ਸੁਹਾਣੀ ਨੇ ਦੱਸਣਾ ਜ਼ਰੂਰੀ ਸਮਝਿਆ ਕਿ ਰਾਤੀ ਉਹ ਤਾਂ ਆਪਣੇ ਦੋਸਤਾਂ ਦੇ ਨਾਲ ਗਿਆ ਸੀ ਹੋਟਲ ਦੇ ਵਿੱਚ ਤੇ ਉੱਥੇ ਖਾ ਪੀ ਕੇ ਤੇ ਡੱਫ ਕੇ ਵੀ ਆਇਆ।
ਹੂੰ। ਕਿੱਥੇ ਸੀ? ਹੂੰ ਹੂੰ। ਜੀ ਜੀ।
ਕੋਈ ਸੰਵਾਦ ਨਹੀਂ, ਕੋਈ ਡਾਇਲੌਗਸ ਨਹੀਂ, ਕੋਈ ਕੁਛ ਗੱਲਬਾਤ ਨਹੀਂ।
ਹੂੰ। ਨਹੀਂ ਹੈ, ਨਹੀਂ ਹੈ।
ਬਿਮਾਰੀ ਇੱਥੇ ਪਈ ਹੈ ਸਾਨੂੰ। ਅਸੀਂ ਮਰੇ ਤਾਂ ਆ, ਸਾਡੀ ਨੌਜਵਾਨ ਪੀੜ੍ਹੀ ਵਿਗੜੀ ਤਾਂ ਆ, ਕਿਉਂਕਿ ਜਿੰਨੀ ਜਲਦੀ ਅਸੀਂ ਉਹਨਾਂ ਤੋਂ ਅੱਖ ਚੱਕ ਲਈ, ਉਹਨਾਂ ਨੇ ਪੱਬ ਹੋਰ ਪਾਸੇ ਨੂੰ ਪੱਟ ਲਿਆ।
ਹੂੰ ਹੂੰ ਹੂੰ। ਜੀ, ਬਿਲਕੁਲ।
ਤੇ ਉਹ ਗਾਣਾ ਨਹੀਂ ਹੈਗਾ ਕਿ ਦੁੱਧ ਪੁੱਤ ਗੁਰਦਾਸ ਸਿੰਘ ਨਿਗਰਾਨੀ ਚਾਹੁੰਦੇ ਨੇ, ਸਾਡੇ ਤੇ ਨਿਗਰਾਨੀ ਕੋਈ ਨਹੀਂ, ਨਾ ਪਿਓ ਨੂੰ ਕੋਈ ਫਿਕਰ ਆ, ਨਾ ਪੁੱਤ ਨੂੰ ਕੋਈ ਪਰਵਾਹ ਆ, ਤੇ ਇੱਦਾਂ ਹੀ ਕੰਮ ਚੱਲਦਾ।
ਹੂੰ ਹੂੰ। ਜੀ
ਕੋਈ ਸਮੇਂ ਹੁੰਦੇ ਸੀ ਜਦੋਂ ਬਜ਼ੁਰਗ ਪਿਓ ਘਰ ਦੇ ਵਿੱਚ ਬੈਠਾ ਹੁੰਦਾ ਸੀ ਨਾ, ਕੋਈ 80 85 90 ਸਾਲ ਦਾ, ਉਦੋਂ ਹੁੰਦੀਆਂ ਸੀ ਉਮਰਾਂ, ਅੱਜ ਕੱਲ੍ਹ ਤਾਂ ਹੈ ਨਹੀਂ।
ਜੀ।
ਉਦੋਂ ਜੇਕਰ ਕੋਈ 50 60 ਸਾਲ ਦਾ ਮੁੰਡਾ 50-60 ਸਾਲ ਦਾ ਮੁੰਡਾ ਨਹੀਂ ਹੁੰਦਾ, ਪਰ ਉਹ 85 ਸਾਲ ਜਾਂ 90 ਸਾਲ ਦੇ ਬੁੜੇ ਦਾ ਤਾਂ ਮੁੰਡਾ।
ਹੂੰ। ਜੀ।
ਉਹ ਜਦੋਂ ਘਰ ਦੇ ਵਿੱਚ ਕਿਤੇ ਨਾ ਕਿਤੇ ਬਾਹਰੋਂ ਕਿਤੇੋਂ ਵੀ ਕਣਕ ਗਾਹੀ ਆ, ਵੀ ਕਿਤੇੋਂ ਉੱਥੋਂ ਕੋਈ ਪੈਗ ਲਾ ਕੇ ਵੀ ਆ ਜਾਂਦਾ ਹੁੰਦਾ ਸੀ ਤੇ ਡਰਦਾ ਘਰ ਨਹੀਂ ਸੀ ਵੜਦਾ ਹੁੰਦਾ ਕਿ ਮੇਰਾ ਪਿਓ ਬੈਠਾ, ਉਹਨੇ ਖੁੰਡਾ ਫੇਰਨਾ ਹੁੰਦਾ ਸੀ ਨਾ।
ਹੂੰ। ਜੀ, ਜੀ, ਬਿਲਕੁਲ ਹੁੰਦਾ ਸੀ ਇੱਦਾਂ। ਹੂੰ।
ਅੱਜ ਕੱਲ੍ਹ ਪਿਓ ਤੇ ਪੁੱਤ ਇਕੱਠੇ ਬੈਠ ਕੇ ਇੱਕੋ ਹੀ ਟੇਬਲ ਦੇ ਉੱਪਰ ਵਿਆਹਾਂ ਦੇ ਵਿੱਚ ਸ਼ਰਾਬਾਂ ਪੀ ਲੈਂਦੇ ਆ। ਤੇ ਅਸੀਂ ਤਾਂ ਬਦਲ ਹੀ ਬਹੁਤ ਗਏ ਆ, ਅਸੀਂ ਤਾਂ ਸਮੇਂ ਨਾਲੋਂ ਤੇਜ਼ ਦੌੜੇ ਆ।
ਬਿਲਕੁਲ। ਬਹੁਤ ਬਦਲ ਗਏ ਆ। ਹੂੰ, ਹੂੰ।
ਸਾਡੇ ਘਰਾਂ ਦੇ ਹਾਲਾਤ ਬਦਲ ਗਏ, ਅਸੀਂ ਕੱਚਿਆਂ ਤੋਂ ਪੱਕਿਆਂ ਤੇ ਆ ਗਏ, ਅਸੀਂ ਸਾਡੇ ਖਾਣੇ ਬਾਣੇ ਸਭ ਕੁਝ ਹੀ ਬਦਲ ਗਿਆ।
ਹੂੰ। ਹੂੰ।
ਜੇ ਅਸੀਂ ਪੁਰਾਣੇ ਖਾਣਿਆਂ ਤੇ ਰਹਿੰਦੇ ਤਾਂ ਤੁਸੀਂ ਸੱਚ ਜਾਣਿਓ ਕਿ ਅੱਜ ਸਾਡੀਆਂ ਸ਼ਕਲਾਂ ਸੂਰਤਾਂ ਕੁਝ ਹੋਰ ਹੋਣੀਆਂ ਸੀ।
ਜੀ, ਕੱਦ ਕਾਠ ਕੁਝ ਹੋਰ ਹੋਣਾ ਸੀ, ਬਿਲਕੁਲ।
ਅੱਜ ਬਿਲਕੁਲ ਹੋਣੇ ਸੀਗੇ, ਬਿਲਕੁਲ ਹੋਣੇ ਸੀ। ਹੈਰਾਨੀ ਦੀ ਗੱਲ ਇਹ ਹੈ, ਜੇਕਰ ਅਸੀਂ ਕਣਕਾਂ ਦੀ ਗੱਲ ਹੀ ਕਰ ਲਈਏ, ਉਹ ਕਣਕਾਂ ਤੁਸੀਂ ਖੇਤਾਂ ਦੇ ਵਿੱਚ ਦੇਖਿਓ, ਕੋਈ ਸਮਾਂ ਹੁੰਦਾ ਸੀ ਕਣਕਾਂ ਵੀ ਚੰਗੀਆਂ ਕੱਦਾਵਰ ਹੁੰਦੀਆਂ ਸੀ।
ਹੂੰ। ਹੂੰ। <laughs> ਜੀ।
ਅੱਜ ਕਣਕਾਂ ਵੀ ਵਿਚਾਰੇ ਨਿੱਕੇ ਨਿੱਕੇ ਜਿਹੇ, ਉਹ ਕਣਕ ਫਸਲਾਂ ਵੀ ਉੱਦਾਂ ਦੀਆਂ ਤੇ ਨਸਲਾਂ ਵੀ ਉੱਦਾਂ ਦੀਆਂ।
ਹੂੰ।
ਸੋ ਇਹ ਸਾਡੇ ਨਾਲ ਬਦਲਾਅ ਬਹੁਤ ਆ ਗਿਆ।
ਹੂੰ, ਜੀ। ਬਦਲਾਅ ਬਹੁਤ ਆ ਗਿਆ। ਪਹਿਲਾਂ ਤਾਂ ਤੁਹਾਨੂੰ ਚੇਤੇ ਹੋਊਗਾ ਕਿ ਸਾਰਿਆਂ ਨੇ ਇਕੱਠੇ ਬਹਿ ਕੇ ਰੋਟੀ ਖਾਣੀ, ਹੈ ਨਾ? ਹੁਣ ਸਾਰੇ ਕੰਮ ਕਰਦੇ ਘਰਾਂ ਦੇ ਵਿੱਚ, ਕੋਈ ਕਿਸੇ ਸਮੇਂ ਆ ਰਿਹਾ, ਕੋਈ ਕਿਸੇ ਸਮੇਂ ਆ ਰਿਹਾ, ਕੋਈ ਗੱਲ ਨਹੀਂ ਤੁਸੀਂ ਖਾ ਲਿਓ, ਅਸੀਂ ਬਾਅਦ 'ਚ ਖਾ ਲਾਂਗੇ।
ਹੂੰ ਹੂੰ
ਆਹ ਚੀਜ਼ ਵੀ ਹੋ ਗਈ ਹੈ ਕਿ ਸਾਡੀ ਫੈਮਿਲੀ ਦੇ ਵਿੱਚ ਹੀ ਕਮਿਊਨੀਕੇਸ਼ਨ ਨਹੀਂ ਹੁੰਦੀ, ਫੈਮਿਲੀ ਦੇ ਵਿੱਚ ਹੀ, ਪਰਿਵਾਰ ਦੇ ਵਿੱਚ ਹੀ ਕਮਿਊਨੀਕੇਸ਼ਨ ਗੈਪ ਹੈ।
ਜੀ
ਤੇ ਦੂਜੀ ਗੱਲ ਘਰ ਦੀ ਬਣਤਰ ਦੀ ਆਪਾਂ ਕੀਤੀ, ਹੈ ਨਾ, ਕਿ ਘਰ ਜਿਹੜੇ ਉਹ ਸ਼ੀਸ਼ਿਆਂ ਦੇ ਬਣ ਗਏ ਆ। ਪਹਿਲਾਂ ਕੀ ਹੁੰਦਾ ਸੀ, ਪਿੰਡਾਂ ਵਾਲੇ ਘਰ ਜਿਹੜੇ ਹੁੰਦੇ ਸੀ ਖੁੱਲ੍ਹੇ ਐਨ, ਜਿਹੜੇ ਬਾਥਰੂਮ ਵੀ ਹੁੰਦੇ ਸੀ ਉਹ ਵੀ ਬਾਹਰ ਬਣੇ ਹੋਣੇ, ਹੈ ਨਾ? ਪਰ ਹੁਣ ਅਸੀਂ ਕਮਰਿਆਂ ਦੇ ਨਾਲ ਨਾਲ ਅਟੈਚ ਬਾਥਰੂਮ ਕਰਵਾ ਲਏ ਆ।
ਜੀ,
ਅਸੀਂ ਪਹਿਲਾਂ ਕੀ ਹੁੰਦਾ ਸੀ, ਸਾਡੇ ਸਰੀਰਕ ਜਿਹੜਾ ਵਿਕਾਸ ਹੈ ਉਹ ਵੀ ਤਾਂ ਕਰਕੇ ਹੁੰਦਾ ਸੀ, ਅਸੀਂ ਘੁੰਮਦੇ ਫਿਰਦੇ ਰਹੀਦਾ ਸੀ, ਹਾਂ, ਸੈਰ ਕਰਦੇ ਰਹਿੰਦੇ ਸੀਗੇ ਤੇ ਉੱਠ ਕੇ ਅਸੀਂ ਕੋਈ ਵੀ ਸਮਾਨ ਲੈਣ ਜਾਣਾ ਬਾਹਰ ਜਾਣਾ, ਕੁਛ ਵੀ ਅਸੀਂ ਕਰਨ ਜਾਣਾ ਬਾਹਰ ਜਾਣਾ, ਹੈ ਨਾ?
ਸੈਰ ਕਰਨੀ ਪੈਂਦੀ ਸੀ। ਹੂੰ ਹੂੰ
ਅਸੀਂ ਜੇਕਰ ਰੋਟੀ ਵੀ ਬਣਦੀ ਪਈ ਹੈ ਤਾਂ ਮੰਮੀ ਨੇ ਬਾਹਰੋਂ ਆਵਾਜ਼ ਮਾਰਨੀ ਕਿ ਆ ਜਾਓ ਬਈ, ਇੱਥੇ ਬਹਿ ਕੇ ਰੋਟੀ ਖਾਓ, ਹਾਂ, ਇੱਥੇ ਬਹਿ ਕੇ ਰੋਟੀ ਖਾਓ, ਆ ਜਾਓ।
ਚੁੱਲ੍ਹਾ ਚੌਂਕਾ ਵੀ ਬਾਹਰ ਹੀ ਹੁੰਦਾ ਸੀਗਾ। ਹੂੰ
ਅਸੀਂ ਉੱਥੇ ਜਾਣਾ। ਜੇ ਫਿਰ ਉਸ ਤੋਂ ਬਾਅਦ ਕੋਈ ਵੀ ਸਮਾਨ ਅਸੀਂ ਲੈਣ ਜਾਣਾ, ਕੁਛ ਵੀ, ਹੈ ਨਾ, ਵਿਹੜੇ ਦੇ ਵਿੱਚ ਪਿਆ ਹੋਇਆ ਜਾ ਕੇ ਲੈ ਆਓ, ਇੱਦਾਂ ਹੁੰਦੀ ਸੀਗੀ।
ਹੁੰਦਾ ਸੀਗਾ
ਪਰ ਹੁਣ ਕੀ ਹੋ ਗਿਆ, ਸਭ ਕੁਝ ਸਾਡੇ ਕਮਰਿਆਂ ਦੇ ਵਿੱਚ ਆ। ਟੀਵੀ ਵੀ ਇੱਥੋਂ ਤੱਕ ਕਿ ਅਸੀਂ ਕਮਰਿਆਂ ਦੇ ਵਿੱਚ ਲੈ ਗਏ ਹਾਂ। ਸਾਰਿਆਂ ਦੇ ਜੇਕਰ ਵੱਖਰੇ ਵੱਖਰੇ ਕਮਰੇ ਆ ਤਾਂ ਟੀਵੀ ਵੀ ਲੱਗੇ ਹੋਏ ਆ, ਬਾਥਰੂਮ ਵੀ ਕਮਰਿਆਂ ਦੇ ਨਾਲ ਅਟੈਚ ਹੋ ਗਏ ਨੇ, ਜਿਸ ਕਰਕੇ ਅਸੀਂ ਬਹੁਤ ਜ਼ਿਆਦਾ ਬਿਮਾਰ ਵੀ ਹੋ ਗਏ ਹਾਂ, ਮਾਨਸਿਕ ਤੌਰ 'ਤੇ ਵੀ ਅਤੇ ਸਰੀਰਕ ਤੌਰ 'ਤੇ ਵੀ। ਸਰੀਰਕ ਤੌਰ 'ਤੇ ਵੀ ਸਾਡਾ ਵਿਕਾਸ ਰੁਕ ਗਿਆ ਹੈ, ਮਾਨਸਿਕ ਤੌਰ 'ਤੇ ਵੀ। ਮਾਨਸਿਕ ਤੌਰ 'ਤੇ ਤਾਂ ਅਸੀਂ ਆਪਣੇ ਆਪ ਹੀ ਰੋਕ ਲਿਆ ਆ, ਕਿਉਂਕਿ ਅਸੀਂ ਮੋਬਾਈਲ ਫੋਨ ਬਹੁਤ ਜ਼ਿਆਦਾ ਵਰਤ ਰਹੇ ਹਾਂ। ਪਹਿਲਾਂ ਸਮਿਆਂ ਦੇ ਵਿੱਚ ਫੋਨ ਨਹੀਂ ਸੀ ਹੁੰਦੇ, ਅਸੀਂ ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ ਕਰਦੇ ਸੀ, ਬਹੁਤ ਵਧੀਆ ਗੱਲਾਂ ਬਾਤਾਂ ਹੁੰਦੀਆਂ ਸੀ, ਸਾਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ ਸੀ।
ਜੀ,
ਹੁਣ ਸਾਡੇ ਦਾਦਾ ਦਾਦੀ ਹੁੰਦੇ ਸੀ, ਸਾਨੂੰ ਉਹਨਾਂ ਨੇ ਕਹਾਣੀਆਂ ਸੁਣਾਉਣੀਆਂ, ਕਿੱਸੇ ਸੁਣਾਉਣੇ, ਆਪਣੀ ਜਵਾਨੀ ਦੇ ਕਿੱਸੇ ਸੁਣਾਉਣੇ, ਆਪਣੇ ਬਚਪਨ ਦੇ ਕਿੱਸੇ ਸੁਣਾਉਣੇ, ਸਾਨੂੰ ਸਿਖਾਉਣਾ ਵੀ, ਉਹਨਾਂ ਕਹਾਣੀਆਂ ਤੋਂ ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ ਸੀ।
ਬਿਲਕੁਲ ਜੀ ਜੀ।
ਅਤੇ ਕਈ ਵਾਰ ਤਾਂ ਉਹਨਾਂ ਨੇ ਭੂਤ ਪ੍ਰੇਤਾਂ ਦੀਆਂ ਕਹਾਣੀਆਂ ਵੀ ਸੁਣਾਉਣੀਆਂ, ਸਾਨੂੰ ਡਰਾਉਣਾ ਵੀ ਕਿ ਉੱਧਰ ਨਾ ਜਾਇਓ, ਉਸ ਹਵੇਲੀ 'ਤੇ ਨਾ ਜਾਇਓ, ਉਹ ਘਰ ਦੇ ਵਿੱਚ ਨਹੀਂ ਜਾਣਾ, ਨਹੀਂ ਤਾਂ ਤੁਹਾਨੂੰ ਭੂਤ ਫੜ ਲਊਗਾ।
ਹੂੰ ਹੂੰ ਬਿਲਕੁਲ
ਉਹ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਸੀ, ਕੋਈ ਨਾ ਕੋਈ ਤਰਕ ਹੁੰਦਾ ਸੀ।
ਬਿਲਕੁਲ ਜੀ। ਦੇਖੋ, ਉਹ ਜਿਹੜੇ ਸਿਆਣਿਆਂ ਦੇ ਦੌਰ ਸੀ ਨਾ, ਉਹ ਗੁਜ਼ਰ ਗਏ।
ਹੂੰ।
ਮੈਂ ਤੁਹਾਨੂੰ ਇੱਕ ਗੱਲ ਕਹਾਂ ਕਿ
ਸਾਡੇ ਤਾਂ ਘਰਾਂ ਦੇ ਵਿੱਚੋਂ ਸਿਆਣੇ ਹੀ ਹੁਣ ਹੈ ਨਹੀਂ ਗੇ, ਰਹਿ ਹੀ ਨਹੀਂ ਗਏ।
ਨਹੀਂ ਹੈਗੇ, ਨਹੀਂ ਹੈਗੇ।
ਅਸੀਂ ਪਰਿਵਾਰ ਛੋਟੇ ਕਰ ਲਏ, ਅਸੀਂ ਆਪ ਹੀ ਕੱਢ ਦਿੱਤੇ ਆ ਉਹਨਾਂ ਨੂੰ, ਹਨਾ, ਕਿਉਂਕਿ ਹੁਣ ਹਰੇਕ ਕੁੜੀ ਇਹ ਚਾਹੁੰਦੀ ਹੈ ਮੇਰੇ ਸਹੁਰੇ ਨਾ ਹੋਣ, ਜੇਕਰ ਹੁੰਦੇ ਆ ਤਾਂ ਲੜਾਈ ਝਗੜਾ ਕਰਕੇ ਵੱਖ ਹੋ ਜਾਣਾ।
ਜੀ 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 ਜੀ
ਆਹ ਚੀਜ਼ਾਂ ਹੋ ਰਹੀਆਂ ਨੇ ਅੱਜ ਕੱਲ੍ਹ।
ਜੀ। ਦੇਖੋ ਤੁਸੀਂ ਹੁਣ ਬਹੁਤ ਸਾਰੀਆਂ ਚੀਜ਼ਾਂ ਨੇ ਇਹਦੇ ਵਿੱਚ, ਬਹੁਤ ਹੀ ਲੰਬਾ ਵਿਸ਼ਾ ਆਪਾਂ ਚੁਣਿਆ ਅੱਜ।
ਹੂੰ ਹੂੰ
ਸਾਡੇ ਘਰਾਂ ਦੇ ਵਿੱਚ ਪਹਿਲਾਂ ਪਸ਼ੂ ਹੁੰਦੇ ਸੀ, ਅਸੀਂ ਪਸ਼ੂ ਕੱਢ ਦਿੱਤੇ।
ਜੀ। ਕੱਢ ਦਿੱਤੇ, ਬਿਲਕੁਲ।
ਪਸ਼ੂਆਂ ਦੀ ਜਗ੍ਹਾ ਅਸੀਂ ਕੀ ਵਾੜ ਲਏ? ਕੁੱਤੇ।
ਕੁੱਤੇ।
ਕੁੱਤਾ ਪਸ਼ੂਆਂ ਦੇ ਵਿੱਚ ਰਵੇ ਚੰਗੀ ਗੱਲ ਆ, ਮਾਲ ਡੰਗਰ ਦੀ ਰਾਖੀ ਦੇ ਵਾਸਤੇ।
ਹੂੰ।
ਪਰ ਜੇਕਰ ਤੁਸੀਂ ਪਸ਼ੂ ਰੱਖ ਲਿਆ, ਕੁੱਤਾ ਰੱਖ ਲਿਆ, ਪਸ਼ੂ ਬਾਹਰ ਕੱਢ ਦਿੱਤੇ, ਕੁੱਤੇ ਦਾ ਤਾਂ ਕੋਈ ਫਾਇਦਾ ਨਹੀਂ ਨਾ ਹੋਇਆ।
ਫਾਇਦਾ ਨਹੀਂ, ਬਿਲਕੁਲ। ਰਾਖੀ ਕਰਨ ਵਾਸਤੇ ਤਾਂ ਚਲੋ ਠੀਕ ਆ।
ਨਹੀਂ, ਰਾਖੀ ਤਾਂ ਜੇਕਰ ਤੁਸੀਂ ਆਪ ਨਹੀਂ ਘਰ ਦੀ ਕਰ ਸਕੇ ਤੇ ਕੁੱਤੇ ਨੂੰ ਤਾਂ ਜਿਹੜਾ ਮਰਜ਼ੀ ਬੁਰਕੀ ਪਾ ਕੇ।
ਹੂੰ। ਪਰ ਲੋਕੀ ਇਸੇ ਕਰਕੇ ਰੱਖਦੇ ਆ ਨਾ ਕਿ ਅਸੀਂ ਰਾਖੀ ਕਰਨ ਨੂੰ ਰੱਖਿਆ ਆ।
ਅੱਜ ਸਟੇਟਸ ਸਿੰਬਲ ਬਣਾ ਲਿਆ ਲੋਕਾਂ ਨੇ।
ਹੂੰ, ਜੀ।
ਕਦੇ ਤੁਹਾਨੂੰ ਪਤਾ ਕਿ ਪਿੰਡਾਂ ਦੀ ਅਮੀਰੀ ਕਿੱਥੋਂ ਗਿਣੀ ਜਾਂਦੀ ਹੁੰਦੀ ਸੀਗੀ?
ਪਸ਼ੂਆਂ ਤੋਂ।
ਜਦੋਂ ਕਿਸੇ ਨੇ ਨਾ ਆਉਣਾ ਆਪਣੀ ਧੀ ਪੁੱਤ ਦਾ ਸਾਕ ਕਰਨ, ਉਹਨਾਂ ਨੇ ਵੀ ਪਿੰਡਾਂ ਦੇ ਬਾਹਰ-ਬਾਹਰ ਪਹਿਲਾਂ ਨਾ ਜਦੋਂ ਇਨਸਪੈਕਸ਼ਨ ਕਰਨੀ, ਭਲਵਾਨੀ ਗੇੜਾ ਦੇਣਾ, ਉਹਨਾਂ ਨੇ ਦੇਖਣਾ ਵੀ ਪਾਥੀਆਂ ਦੇ ਘੂਰੇ ਕਿੰਨੇ ਕੁ ਲੱਗੇ ਹੋਏ ਆ।
ਹੂੰ। ਹਾਂ, ਉਦੋਂ ਵੀ ਪੁੱਛਦੇ ਹੁੰਦੇ ਸੀ। ਹੂੰ।
ਜੇਕਰ ਪਿੰਡ ਦੇ ਵਿੱਚ ਪਾਥੀਆਂ ਨਹੀਂ ਨਾ, ਉਹਨਾਂ ਕਹਿਣਾ ਇਹਨਾਂ ਦੇ ਘਰਾਂ ਦੇ ਵਿੱਚ ਰਿਜ਼ਕ ਨਹੀਂ ਹੋਣਾ, ਇਹਨਾਂ ਦੇ ਤਾਂ ਪਸ਼ੂ ਹੀ ਨਹੀਂ ਗੇ ਤੇ ਪਾਥੀਆਂ ਕਿਤੇ ਪਤਾ ਨਹੀਂ।
ਹੂੰ। ਜੀ। ਜੀ।
ਤੇ ਜਾਂ ਫਿਰ ਰੂੜੀਆਂ ਦੇ ਉੱਪਰੋਂ ਜਦੋਂ ਦੇਖਣਾ, ਕਹਿਣਾ ਢੇਰ ਵਾਹਵਾ ਬਈ, ਵਾਹਵਾ ਮਾਲ ਡੰਗਰ ਹੋਣਾ ਪਿੰਡ ਦੇ ਵਿੱਚ, ਇੱਥੇ ਕਰਦੇ ਕੁੜੀ ਦਾ ਵਿਆਹ ਤੇ ਜਾਂ ਆਪਣਾ ਮੁੰਡਾ ਇੱਥੇ ਮੰਗ ਕੇ ਜਾਂਦੇ ਆ ਵੀ ਜਦੋਂ ਕਿਤੇ ਆਵਾਂਗੇ ਸਾਨੂੰ ਦੁੱਧ ਦੁੱਧ ਤਾਂ ਪੀਣ ਨੂੰ ਮਿਲੂਗਾ।
ਹੂੰ। <chuckles> ਜੀ।
ਅੱਜ ਅਸੀਂ ਉਹ ਚੀਜ਼ਾਂ ਦੇ, ਅੱਜ ਅਸੀਂ ਸਿਰਫ ਕੋਠੀ ਬਣੀ ਦੇਖਦੇ ਹਾਂ। ਹੁਣ ਅਸੀਂ ਗੱਲ ਇਹ ਕਰ ਲਈ, ਜਿਹੜੇ ਬਜ਼ੁਰਗਾਂ ਦੀ ਤੁਸੀਂ ਗੱਲ ਕਰਦੇ ਹੋ, ਉਹ ਬਜ਼ੁਰਗ ਜਿਹੜੇ ਆ ਨਾ, ਨਾ ਤਾਂ ਹੁਣ ਆਪ ਕਹਾਣੀਆਂ ਸੁਣਾ ਕੇ ਰਾਜ਼ੀ ਆ, ਨਾ ਬੱਚੇ ਸੁਣ ਕੇ ਰਾਜ਼ੀ ਆ।
ਸੁਣ ਕੇ ਰਾਜੀ, ਬਿਲਕੁਲ।
ਅਸੀਂ ਆਜ਼ਾਦ ਇੰਨੇ ਹੋ ਗਏ ਆ। ਉਹ ਤਾਰਾਂ ਵਾਲਾ ਯੁੱਗ ਜਿਹੜਾ ਸੀ ਨਾ, ਉਹ ਚੰਗਾ ਸੀ।
ਚੰਗਾ ਸੀ।
ਜਦੋਂ ਤੋਂ ਤਾਰਾਂ ਵਾਲਾ ਯੁੱਗ ਆਇਆ, ਅਸੀਂ ਆਪ ਲੋਹੇ ਦੀਆਂ ਤਾਰਾਂ ਵਾਲੇ ਬੁਰਸ਼ ਬਣ ਗਏ ਆ।
ਹੂੰ।
ਹਰ ਚੀਜ਼ ਨੂੰ ਰਗੜੀ ਜਾ ਰਹੇ ਹਾਂ, ਰਗੜੀ।
ਹੂੰ।
ਤਾਰਾਂ ਤੋਂ ਮਸਲਨ ਟੀਵੀ ਆਇਆ ਸੀ ਨਾ, ਅੰਟੀਨਾ ਉੱਪਰ ਹੁੰਦਾ ਸੀ, ਉਹਦੀ ਤਾਰ ਥੱਲੇ ਆਉਂਦੀ ਹੁੰਦੀ ਸੀਗੀ ਟੀਵੀ ਦੇ ਪਿਛਲੇ ਪਾਸੇ।
ਹੂੰ, ਬਿਲਕੁਲ। ਜੀ।
ਉਹ ਟੀਵੀ ਦੀ ਤਾਰ ਨੂੰ ਉਹਨੂੰ ਕਈ ਵਾਰ ਕੱਸਣ ਦੇ ਵਿੱਚ ਹੀ ਲੱਗੇ ਰਹਿਣਾ, ਘੁਮਾਉਣਾ, ਸਾਰੇ ਟੱਬਰ ਦਾ ਜ਼ੋਰ ਲੱਗਾ ਹੁੰਦਾ ਸੀ ਵੀ ਅੱਜ ਰੌਣਕ ਮੇਲਾ ਵਧੀਆ ਦੇਖ ਲਈਏ, ਅੱਜ ਚਿੱਤਰਹਾਰ ਦੇ ਵਿੱਚੋਂ ਕੋਈ ਖਰਾਬੀ ਨਾ ਆਵੇ, ਲਿਸ਼ਕਾਰਾ ਚੰਗਾ ਚੱਲ ਜਵੇ ਦੂਰਦਰਸ਼ਨ ਦੇ ਉੱਪਰ।
ਹੂੰ। ਘੁਮਾਉਣਾ। ਹੂੰ, ਜੀ। ਹੂੰ।
ਹੌਲੀ ਹੌਲੀ ਤਰੱਕੀਆਂ ਹੋ ਗਈਆਂ। ਉਹ ਢਿੱਡਲ ਜਿਹੇ ਟੀਵੀ ਵਿਚਾਰੇ ਬਦਲ ਕੇ ਅੱਜ ਸਲੇਟਾਂ ਵਾਂਗੂ ਉਹਨਾਂ ਦੇ ਉੱਪਰ ਲੱਗ ਗਏ।
ਜੀ।
ਅੱਜ ਅੰਟੀਨਾ ਵੀ ਕੋਈ ਨਹੀਂ, ਅੱਜ ਡਿਸ਼ ਵੀ ਕੋਈ ਨਹੀਂ, ਅੱਜ ਵਾਈਫਾਈ ਤੇ ਚੱਲਦੇ ਆ।
ਹੂੰ। ਵਾਈਫਾਈ।
ਕੋਈ ਸਮਾਂ ਹੁੰਦਾ ਸੀ ਫੋਨ ਸਾਡੇ ਤਾਰਾਂ ਵਾਲੇ ਵੱਜੇ ਹੁੰਦੇ ਸੀਗੇ, ਘਰ ਦੇ ਕਿਸੇ ਖੂੰਜੇ ਦੇ ਵਿੱਚ ਰੱਖੇ ਹੋਣਾ, ਕੋਲ ਬਜ਼ੁਰਗ ਦਾ ਮੰਜਾ ਡੱਠਾ ਹੋਣਾ, ਠੀਕ।
ਜੀ।
ਕਿਹੜੀ ਕੁੜੀ ਤੇ ਜਾਂ ਫਿਰ ਕਿਹੜਾ ਮੁੰਡਾ ਉਸ ਬਜ਼ੁਰਗ ਦੇ ਸਿਰਹਾਣੇ ਜਾ ਕੇ 2-2 ਘੰਟੇ ਗੱਲ ਕਰ ਸਕਦਾ ਸੀਗਾ ਫੋਨ ਦੇ ਉੱਪਰ?
ਹੂੰ, ਜੀ।
ਨਹੀਂ ਕਰ ਸਕਦਾ ਜੀ।
ਨਹੀਂ ਕਰ ਸਕਦਾ ਸੀ, ਹਿੰਮਤ ਹੀ ਨਹੀਂ ਸੀ ਪੈਂਦੀ।
ਤਾਰਾਂ ਨਾਲੋਂ ਹਿੰਮਤ ਉਹ ਤੇ ਛਿੱਤਰ ਪੈਣੇ ਸੀਗਾ, ਡਾਂਗ ਫੇਰਨੀ ਸੀਗੀ।
ਜੀ, ਜੀ, ਬਿਲਕੁਲ।
ਹੁਣ ਤਾਰਾਂ ਵਾਲੇ ਫੋਨਾਂ ਤੋਂ ਖਤਮ ਹੋ ਗਿਆ ਕੰਮ ਸਿਸਟਮ।
ਜੀ।
ਫਿਰ ਕਾਰਡਲੈਸ ਆਏ।
ਹੂੰ।
ਕਾਰਡਲੈਸ ਤੋਂ ਬਾਅਦ ਵੀ ਸਿਸਟਮ ਚੱਲਦਾ ਰਿਹਾ ਕਿ ਜੇਕਰ ਕਿਸੇ ਨੇ ਕਾਰਡਲੈਸ ਤੇ ਗੱਲ ਕਰਨੀ, ਦੂਸਰਾ ਫੋਨ ਚੱਕ ਕੇ ਅਗਲਾ ਤੁਹਾਡੀ ਗੱਲ ਸੁਣ ਸਕਦਾ ਹੈ।
ਸੁਣ ਸਕਦਾ ਸੀ।
ਮੋਬਾਈਲ ਆ ਗਏ। ਮੋਬਾਈਲ ਹੁਣ ਐਸੇ ਆ ਗਏ ਕਿ ਜਿੱਦਾਂ ਮਰਜ਼ੀ ਰਜਾਈ ਦੇ ਵਿੱਚ ਮੂੰਹ ਦੇ ਕੇ ਜੋ ਮਰਜ਼ੀ ਕਰਦੇ ਰਹੋ।
ਹੂੰ।
ਉਸ ਤੋਂ ਬਾਅਦ ਜਿਹੜੇ ਸਾਡੀ ਹਰ ਇੱਕ ਸਿਸਟਮ ਦੇ ਵਿੱਚ, ਹਰੇਕ ਚੀਜ਼ ਦੇ ਵਿੱਚ ਅਸੀਂ ਵਾਇਰਲੈਸ ਹੋ ਗਏ ਹਾਂ।
ਵਾਇਰਲੈਸ ਹੋ ਗਏ ਆ, ਬੱਝੇ ਨਹੀਂ ਨਾ ਅਸੀਂ, ਨਾ ਘਰਦਿਆਂ ਨੇ ਰੱਖਿਆ।
ਨਾ ਅਸੀਂ ਘਰਦਿਆਂ ਦੇ ਨਾਲ ਤਾਰਾਂ ਜੋੜ ਕੇ ਰੱਖੀਆਂ, ਨਾ ਰਿਸ਼ਤਿਆਂ ਦੇ ਨਾਲ ਤਾਰਾਂ ਜੋੜ ਕੇ ਰੱਖੀਆਂ, ਨਾ ਅਸੀਂ ਆਪਣੇ ਪੁਰਾਤਨ ਖਾਣਿਆਂ ਦੇ ਨਾਲ ਤਾਰਾਂ ਜੋੜ ਕੇ ਰੱਖੀਆਂ, ਨਾ ਅਸੀਂ ਆਪਣੇ ਬਾਣਿਆਂ ਦੇ ਨਾਲ ਤਾਰਾਂ ਜੋੜ ਕੇ ਰੱਖੀਆਂ।
ਹੂੰ। ਹੂੰ।
ਅਸੀਂ ਤਾਂ ਬਾਣੀ, ਬਾਣਾ, ਖਾਣਾ, ਪਾਣੀ ਸਾਰਿਆਂ ਨਾਲੋਂ ਟੁੱਟ ਗਏ ਹਾਂ।
ਜੀ।
ਇਸੇ ਕਰਕੇ ਦੁੱਖ ਭੋਗਦੇ ਹਾਂ। ਅਸੀਂ ਪਾਣੀ ਵੀ ਨਹੀਂ ਸਾਂਭੇ, ਹਵਾ ਵੀ ਨਹੀਂ ਸਾਂਭੀ, ਖਾਣੇ ਨਹੀਂ ਸਾਂਭੇ, ਬਾਣੇ ਨਹੀਂ ਸਾਂਭੇ, ਘਰ ਨਹੀਂ ਸਾਂਭੇ, ਬਾਹਰ ਨਹੀਂ ਸਾਂਭੇ, ਪਸ਼ੂ ਕੁਛ ਵੀ ਨਹੀਂ ਸਾਂਭਿਆ।
ਹੂੰ। ਹੂੰ। ਜੀ।
ਅਸੀਂ ਕੁੱਤਿਆਂ ਵਾਲੇ ਹੋ ਗਏ ਹਾਂ ਹੁਣ।
ਜੀ।
ਅਸੀਂ ਕੁੱਤਿਆਂ ਵਾਲੇ ਸਰਦਾਰ ਕਹਾਉਂਦੇ ਹਾਂ।
ਬਿਲਕੁਲ।
ਕੁੱਤਿਆਂ ਵਾਲੇ ਸਰਦਾਰ ਇੱਕ ਕਹਾਣੀ ਸੀ ਕਿਸੇ ਲੇਖਕ ਦੀ, ਮੇਰਾ ਖਿਆਲ ਸ਼ਾਇਦ 7ਵੀਂ, 8ਵੀਂ ਜਾਂ 10ਵੀਂ ਦੇ ਵਿੱਚ ਪੜ੍ਹੀ ਸੀ।
ਹੂੰ। ਅੱਛਾ ਜੀ।
ਤੇ ਅੱਜ ਮੈਨੂੰ ਉਹ ਟਾਈਟਲ ਇੰਜ ਲੱਗਦਾ ਕਿ ਬਹੁਤ ਸਾਰੇ ਘਰਾਂ ਦੀ ਉਹ ਸੱਚੀ ਕਹਾਣੀ ਹੋ ਗਈ ਹੈ ਕਿ ਅੱਜ ਲੋਕੀ ਆਪਣੇ ਘਰਾਂ ਦੇ ਵਿੱਚੋਂ ਉਹ ਪੁਰਾਤਨ ਸਾਰੀਆਂ ਚੀਜ਼ਾਂ ਬਾਹਰ ਕੱਢ ਕੇ ਅੱਜ ਵੱਡੇ ਵੱਡੇ ਦੋ ਕੁੱਤੇ ਸ਼ੇਰਾਂ ਵਰਗੇ ਰੱਖ ਕੇ ਸੰਗਲ ਜਿਹਾ ਪਾ ਕੇ ਉਹਨਾਂ ਨੂੰ ਘੁਮਾਉਣ ਜਾਂਦੇ ਆ ਤੇ ਆਪ ਨੂੰ ਭਾਵੇਂ ਰੋਟੀ ਮਿਲੇ ਨਾ ਮਿਲੇ, ਉਹਨਾਂ ਨੂੰ ਬ੍ਰੈਡ ਜ਼ਰੂਰ ਪਾਉਂਦੇ ਆ।
ਹੂੰ। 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 ਜੀ। ਜੋਗੀ ਜੀ, ਇੱਥੇ ਨਾ ਇਹ ਗੱਲ ਵੀ ਦੱਸਣੀ ਜ਼ਰੂਰ ਬਣਦੀ ਹੈ, ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਨਾ, ਉਹ ਵਿਦੇਸ਼ ਗਏ, ਉਹਨਾਂ ਨੇ ਉੱਥੋਂ ਦਾ ਮਾਹੌਲ ਚਾਲ ਦੇਖਿਆ ਕਿ ਹਾਂ ਵੀ ਇੱਥੇ ਤਾਂ ਮਤਲਬ ਕੰਮ ਕਰਨਾ ਪੈਂਦਾ ਆ, ਇੱਥੇ ਦਿਹਾੜੀ ਲਾਉਣੀ ਪੈਂਦੀ ਹੈ, ਫਿਰ ਭਾਵੇਂ ਉਹ ਦਿਨ ਹੋਵੇ ਭਾਵੇਂ ਰਾਤ ਹੋਵੇ, ਜੇ ਰੋਟੀ ਖਾਣੀ ਹੈ ਤੁਹਾਨੂੰ ਦਿਹਾੜੀ ਲਾਉਣੀ ਪੈਣੀ ਆ, ਤੁਸੀਂ ਭਾਵੇਂ ਇੱਥੇ ਭਾਂਡੇ ਧੋਵੋ ਭਾਵੇਂ ਜੋ ਮਰਜ਼ੀ ਕਰੋ, ਹੈ ਨਾ।
ਜੀ ਜੀ
ਫਿਰ ਉਹ ਉੱਥੋਂ ਮਾਹੌਲ ਚਾਲ ਦੇਖ ਕੇ ਇੱਥੇ ਪੰਜਾਬ ਵੱਲ ਨੂੰ ਭੱਜੇ ਆਏ। ਬਹੁਤ ਸਾਰੇ ਮੈਂ ਇੰਟਰਵਿਊਜ਼ ਦੇਖ ਰਹੀ ਸੀਗੀ ਉੱਦਣ, ਤਾਂ ਉਹਨਾਂ ਨੇ ਗੱਲ ਕੀਤੀ ਕਿ ਉੱਥੋਂ ਦਾ ਮਾਹੌਲ ਕਾਫੀ ਵੱਖ ਆ। ਉੱਥੇ ਵੀ ਹਾਲਾਂਕਿ ਪਸ਼ੂ ਰੱਖਦੇ ਨੇ ਲੋਕ, ਪਰ ਬਹੁਤ ਘੱਟ ਰੱਖਦੇ ਨੇ। ਉਹਨਾਂ ਕਿਹਾ ਇੱਥੇ ਆ ਕੇ ਅਸੀਂ ਇਹ ਗੱਲ ਮਹਿਸੂਸ ਕੀਤੀ ਹੈ ਕਿ ਕਿਉਂ ਨਾ ਪੰਜਾਬ ਦੇ ਵਿੱਚ ਅਸੀਂ ਪਸ਼ੂ ਰੱਖੀਏ। ਉਹਨਾਂ ਨੇ ਫੇਰ ਤੋਂ ਪਸ਼ੂ ਰੱਖਣੇ ਸ਼ੁਰੂ ਕੀਤੇ ਤੇ ਉਹ ਅੱਜ ਸਾਰਿਆਂ ਨੂੰ ਇਹੀ ਸੁਨੇਹਾ ਦੇ ਰਹੇ ਆ, ਸਾਡੇ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ, ਕਿ ਜਿਹੜੀ ਵਿਦੇਸ਼ਾਂ ਵੱਲ ਨੂੰ ਭੱਜ ਰਹੀ ਹੈ, ਕਿ ਇੱਥੇ ਰਹੋ ਤੇ ਪਸ਼ੂ ਜ਼ਰੂਰ ਰੱਖੋ। ਇਹ ਤੁਹਾਡੇ ਇੱਕ ਤਰੀਕੇ ਦਾ ਕਹਿ ਸਕਦੇ ਆ ਕਿ ਤੁਹਾਡੀ ਨਾ ਇਨਵੈਸਟਮੈਂਟ ਆ, ਤੁਹਾਨੂੰ ਇਹਨੇ ਸਾਰੀ ਉਮਰ ਪੈਸੇ ਦੇਣੇ ਆ।
ਜੀ ਬਿਲਕੁਲ ਜੀ। ਮੰਨ ਲਓ ਅਸੀਂ ਹੈ ਨਾ ਜੀ ਨਾ ਦੇਣ ਪੈਸੇ, ਨਾ ਦੇਣ ਪੈਸੇ, ਪਰ ਇੰਨੀ ਗੱਲ ਜ਼ਰੂਰ ਆ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਪਸ਼ੂ ਹੈਗਾ, ਤੁਹਾਨੂੰ ਪੈਸੇ ਨਾ ਦੇਵੇ ਪਰ ਤੁਹਾਡੇ ਪੈਸੇ ਲਵਾਊਗਾ ਨਹੀਂ।
ਜੀ। ਜੀ। ਹੂੰ। ਹੂੰ। ਲਵਾਊਗਾ ਨਹੀਂ, ਸਭ ਤੋਂ ਵੱਡੀ ਗੱਲ।
ਤੁਹਾਨੂੰ ਦੁੱਧ ਸ਼ੁੱਧ ਮਿਲੂਗਾ, ਤੁਹਾਨੂੰ ਖਾਣ ਨੂੰ ਦਹੀਂ, ਪੀਣ ਨੂੰ ਲੱਸੀ, ਘਰ ਦੇ ਵਿੱਚ ਮੱਖਣੀ, ਮੱਖਣ, ਘਿਓ, ਸਾਰਾ ਕੁਝ ਤੁਹਾਨੂੰ ਸ਼ੁੱਧ ਮਿਲੂਗਾ।
ਹੂੰ। ਹੂੰ। ਹੂੰ।
ਜਿਹੜਾ ਤੁਸੀਂ ਲੈ ਕੇ ਆਉਂਦੇ ਡੱਬਿਆਂ ਦੇ ਵਿੱਚ, ਲੈ ਕੇ ਆਉਂਦੇ ਤੁਸੀਂ ਨਿੱਕੇ ਨਿੱਕੇ ਪੈਕਟਾਂ ਦੇ ਵਿੱਚ, ਉਹ ਤੋਂ ਤਾਂ ਬਚੇ ਰਹੋਗੇ।
ਜੀ। ਹੂੰ। ਹੂੰ।
ਕੋਈ ਸਮਾਂ ਹੁੰਦਾ ਸੀ ਇਹ ਪਸ਼ੂ ਜਿਹੜਾ ਆ ਇਹ ਕਿਸੇ ਜਾਤ ਨਾਲ ਬੱਝਾ ਨਹੀਂ ਸੀਗਾ।
ਜੀ।
ਜਿਹੜਾ ਮਰਜ਼ੀ ਹੁੰਦਾ, ਪਿੰਡਾਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਘੱਟੋ ਘੱਟ ਦੋ ਪਸ਼ੂ ਹੁੰਦੇ ਸੀ ਤੇ ਅੱਜ ਦੋ ਘਰਾਂ ਦੇ ਵਿੱਚ ਵੀ ਦੋ ਪਸ਼ੂ ਹੈ ਨਹੀਂਗੇ।
ਹੂੰ। ਨਹੀਂ ਹੈਗੇ, ਕੱਢ ਦਿੱਤੇ ਬਾਹਰ।
ਸੋ ਸਾਨੂੰ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਕਿ ਜੇਕਰ ਆਪਾਂ ਪੰਜਾਬੀ ਹਾਂ, ਸਾਨੂੰ ਹਰ ਇੱਕ ਘਰ ਦੇ ਵਿੱਚ ਜਿਹਦੇ ਕੋਲ ਭਾਈ ਥਾਂ ਥੱਥਾ ਹੈਗਾ, ਜਿਹਦਾ ਕੋਈ ਪੱਠਿਆਂ ਦਾ ਪ੍ਰਬੰਧ ਹੋ ਸਕਦਾ, ਪਰ ਪਹਿਲਾਂ ਵੀ ਨਹੀਂ ਸੀ ਸਾਰਿਆਂ ਦੇ ਕੋਲ ਥਾਂ ਥੱਥੇ ਹੁੰਦੇ, ਰੱਖਦੇ ਉਹ ਵੀ ਹੁੰਦੇ ਸੀ, ਭਾਵੇਂ ਵੱਟਾਂ ਤੋਂ ਘਾਹ ਖੋਦ ਕੇ ਹੀ ਪਾਉਣ ਜਾਂ ਫਿਰ ਕਿਸੇ ਦੇ ਮੱਕੀ ਦੇ ਵਿੱਚੋਂ ਕੱਢ ਕੇ ਲੈ ਆਉਣ ਘਾਹ, ਕਿ ਕੋਈ ਐਟਸਾਈਡ ਕੱਢ ਕੇ ਲੈ ਆਉਣ, ਕਿਸੇ ਤੋਂ ਮੰਗਵੇਂ ਜਾਂ ਪੈਸਿਆਂ ਦੇ ਨਾਲ ਪੱਠੇ ਲੈ ਲੈਣ, ਲਿਆਉਂਦੇ ਤੇ ਪਸ਼ੂ ਪਾਲਦੇ ਜ਼ਰੂਰ ਹੁੰਦੇ ਸੀ।
ਹੂੰ ਹੂੰ ਰੱਖਦੇ ਸੀ, ਬਿਲਕੁਲ। ਹੂੰ ਜੀ। ਹੂੰ ਹੂੰ ਜੀ।
ਤੇ ਉਹ ਘਰਾਂ ਦੇ ਵਿੱਚ ਦੁੱਧ, ਘਿਓ, ਮੱਖਣ, ਲੱਸੀ ਮਰਤਬਾਨ ਹੁੰਦੇ ਸੀ ਨਾ ਏਡੇ ਏਡੇ। ਅੱਜ ਕੱਲ੍ਹ ਬੀਬੀਆਂ ਏਡੇ ਮਰਤਬਾਨ ਦੇ ਵਿੱਚ ਅਚਾਰ ਨਹੀਂ ਪਾਉਂਦੀਆਂ, ਤੇ ਕਿਸੇ ਸਮੇਂ ਉਹ ਮਰਤਬਾਨ ਦੇਸੀ ਘਿਓ ਨਾਲ ਭਰੇ ਹੁੰਦੇ ਸੀਗੇ।
ਹੂੰ ਜੀ। ਬਿਲਕੁਲ।
ਅੱਜ ਗੱਲਾਂ ਬਾਤਾਂ ਕਿੱਥੇ ਆ? ਅੱਜ ਕੱਲ੍ਹ ਅਸੀਂ ਸ਼ਹਿਰੀ ਹੋ ਗਏ ਹਾਂ, ਮਾਡਰਨ ਹੋ ਗਏ ਹਾਂ, ਸਾਰਾ ਕੁਛ।
ਹੂੰ ਹੂੰ
ਕੋਈ ਸਮਾਂ ਹੁੰਦਾ ਸੀ, ਦੇਖੋ ਸਮਾਂ ਕਿੱਦਾਂ ਬਦਲਿਆ।
ਹੂੰ
ਕੋਈ ਸਮਾਂ ਹੁੰਦਾ ਸੀ ਸ਼ਹਿਰਾਂ ਵਾਲੇ ਇਹ ਇੰਤਜ਼ਾਰ ਕਰਦੇ ਹੁੰਦੇ ਸੀ ਕਿ ਪਿੰਡੋਂ ਇੱਕ ਭਾਈ ਨੇ ਆਉਣਾ ਹੈ, ਉੱਤੋਂ ਸਬਜ਼ੀ ਲੈ ਕੇ ਆਪਾਂ ਸਬਜ਼ੀ ਬਣਾਉਣੀ ਹੈ।
ਹੂੰ ਹੂੰ
ਪਿੰਡੋਂ ਇੱਕ ਦੋਧੀ ਨੇ ਆਉਣਾ ਹੈ, ਉੱਤੋਂ ਦੁੱਧ ਲੈ ਕੇ ਆਪਾਂ ਚਾਹ ਬਣਾਉਣੀ ਹੈ, ਨਿਆਣੇ ਨੂੰ ਕੋਈ ਦਹੀਂ ਦੁਹੀਂ ਜਮਾ ਕੇ ਦੇਣਾ।
ਹੂੰ
ਅੱਜ ਉਲਟ ਗਿਆ ਜ਼ਮਾਨਾ।
ਹੂੰ
ਅੱਜ ਪਿੰਡਾਂ ਵਾਲੀਆਂ ਬੀਬੀਆਂ ਸੋਚਦੀਆਂ ਸ਼ਹਿਰੋਂ ਇੱਕ ਬੰਦੇ ਨੇ ਆਉਣਾ ਸਬਜ਼ੀ ਲੈ ਕੇ, ਉੱਤੋਂ ਸਬਜ਼ੀ ਲੈ ਆਵਾਂ, ਜਾਂ ਦੁਕਾਨੋਂ ਜਾ ਕੇ ਇੱਕ ਦੁੱਧ ਦਾ ਪੈਕਟ ਲਿਆ ਜਾਂ ਇੱਕ ਦਹੀਂ ਦਾ ਪੈਕਟ ਲਿਆ, ਇੱਕ ਘਿਓ ਦਾ ਪੈਕਟ 'ਚ ਮਿਲਦੇ ਨੇ ਮੱਖਣ ਤੇ ਬਟਰ ਦੇ, ਵੀ ਉਹ ਲਿਆ।
ਹੂੰ ਹੂੰ ਜੀ ਜੀ ਜੀ।
ਅੱਜ ਹਾਲਾਤ ਇਹ ਨੇ, ਇੰਨਾ ਬਦਲ ਗਏ ਆ।
ਹੂੰ
ਅਸੀਂ ਦਰਿਆਵਾਂ ਦੇ ਮਾਲਕ, ਅਸੀਂ ਬੋਤਲਾਂ ਦੇ ਵਿੱਚ ਪਾਣੀ ਪੀਣ ਲੱਗ ਪਏ, ਕੱਪਾਂ ਦੇ ਵਿੱਚ ਪਾਣੀ ਪੀਣ ਲੱਗ ਪਏ।
ਹੂੰ
ਆਉਣ ਵਾਲਾ ਸਮਾਂ ਕਿੱਧਰ ਨੂੰ ਜਾਊਗਾ, ਰੱਬ ਹੀ ਰਾਖਾ।
ਚਲੋ ਮੰਨਦੇ ਹਾਂ ਅਸੀਂ ਕਿ ਸਮੇਂ ਦੇ ਨਾਲ ਚੱਲਣਾ ਚਾਹੀਦਾ ਹੈ, ਪਰ ਹੁਣ ਬੈਕ ਗੇਅਰ ਲਾ ਲੈਣਾ ਚਾਹੀਦਾ ਹੈ। ਬਹੁਤ ਸਾਰੇ ਲੋਕ ਲਾ ਚੁੱਕੇ ਨੇ, ਸਾਨੂੰ ਵੀ ਹੁਣ ਪਿੱਛੇ ਨੂੰ ਜਾਣਾ ਚਾਹੀਦਾ ਹੈ। ਸਾਨੂੰ ਵੀ ਹੁਣ ਆਪਣਾ ਵਿਰਸਾ ਜਿਹੜਾ ਹੈ ਉਹ ਸਾਂਭਣਾ ਚਾਹੀਦਾ ਹੈ, ਕਿਉਂਕਿ ਅਸੀਂ ਆਪਣਾ ਵਿਰਸਾ ਜਿਹੜਾ ਉਹ ਗਵਾ ਲਿਆ ਆ।
ਦੇਖੋ, ਮੈਂ ਤੁਹਾਡੀ ਗੱਲ ਨਾਲ ਇਸ ਤਰ੍ਹਾਂ ਸਹਿਮਤ ਹਾਂ ਕਿ ਸਮੇਂ ਦੇ ਨਾਲ ਸਾਨੂੰ ਬਦਲਣਾ ਚਾਹੀਦਾ, ਪਰ ਦੁੱਧ ਤਾਂ ਪੀਣਾ ਨਹੀਂ ਅਸੀਂ ਛੱਡਿਆ, ਪਨੀਰ ਤਾਂ ਖਾਣਾ ਨਹੀਂ ਅਸੀਂ ਛੱਡਿਆ, ਮੱਖਣੀ ਤਾਂ ਖਾਣੀ ਨਹੀਂ ਅਸੀਂ ਛੱਡੀ, ਲੱਸੀ ਪੀਣੀ ਨਹੀਂ ਅਸੀਂ ਛੱਡੀ।
ਹੂੰ ਨਹੀਂ ਛੱਡਿਆ। ਹੂੰ ਹੂੰ
ਅੱਜ ਸਾਨੂੰ ਢਾਬਿਆਂ ਤੇ ਜਾ ਕੇ ਉਹਨਾਂ ਦੀ ਦੋ ਦੋ ਦਿਨ ਪੁਰਾਣੀ ਪਈ ਫਰਿੱਜਾਂ ਦੇ ਵਿੱਚ ਲੱਸੀ ਜਿਹੜੀ ਉਹ ਤਾਂ ਸਵਾਦ ਲੱਗਦੀ ਹੈ।
ਹੂੰ ਹੂੰ
ਅਸੀਂ ਲੋਕ ਅਸੀਂ ਹੱਡ ਹਰਾਮੀ ਹੋ ਗਏ ਹਾਂ।
ਹੂੰ ਬਿਲਕੁਲ। ਕੰਮ ਕਰਕੇ ਰਾਜੀ ਨਹੀਂ।
ਅਸੀਂ ਕੰਮ ਕਰਕੇ ਰਾਜ਼ੀ।
ਹੂੰ
ਅੱਜ ਦਾ ਨੌਜਵਾਨ ਜਿਹੜਾ ਹੈ, ਲੱਗੇ ਗੁੱਸਾ ਕਿਸੇ ਨੂੰ, ਕਿਸੇ ਨੂੰ ਤੜੰਗ ਲੱਗਦਾ ਲੱਗੀ ਜਾਵੇ, ਮੈਨੂੰ ਕੋਈ ਕਿਸੇ ਦੀ ਪਰਵਾਹ ਨਹੀਂ। ਅੱਜ ਦਾ ਨੌਜਵਾਨ ਜਿਹੜਾ ਬ੍ਰਾਂਡਡ ਪਾਉਣਾ ਚਾਹੁੰਦਾ, ਬ੍ਰਾਂਡਡ ਕੱਪੜੇ ਪਾਉਣਾ ਚਾਹੁੰਦਾ, ਪਰ ਕੰਮ ਨਹੀਂ ਕਰਨਾ ਚਾਹੁੰਦਾ।
ਹੂੰ ਜੀ। ਹੂੰ ਬਿਲਕੁਲ।
ਅੱਜ ਦਾ ਨੌਜਵਾਨ ਆਪਣੇ ਘਰ ਦੇ ਵਿੱਚ ਦੁੱਧ, ਦਹੀਂ, ਲੱਸੀ, ਮੱਖਣ ਖਾਣਾ ਚਾਹੁੰਦਾ, ਪਰ ਪਸ਼ੂ ਨਹੀਂ ਰੱਖਣਾ ਚਾਹੁੰਦਾ, ਉਹਦੀ ਜਗ੍ਹਾ ਕੁੱਤਾ ਰੱਖ ਲੈਂਦਾ।
ਹੂੰ ਹੂੰ
ਅੱਜ ਦਾ ਨੌਜਵਾਨ ਬੜੇ ਵੱਡੇ ਵੱਡੇ ਸੁਪਨੇ ਦੇਖਦਾ, ਵਿਦੇਸ਼ ਜਾ ਕੇ ਲੇਬਰ ਤਾਂ ਕਰਨੀ ਚਾਹੁੰਦਾ, ਪਰ ਆਪਣੇ ਘਰ ਦੇ ਵਿੱਚ ਆਪਣੇ ਖੇਤਾਂ ਦੇ ਵਿੱਚੋਂ ਇੱਕ ਭਰੀ ਪੱਠਿਆਂ ਦੀ ਲਿਆ ਕੇ ਸਵੇਰੇ ਤੇ ਸ਼ਾਮੀ ਆਪਣੇ ਘਰ ਦੇ ਵਿੱਚ ਇੱਕ ਮੱਝ ਨਹੀਂ ਰੱਖਣੀ ਚਾਹੁੰਦਾ।
ਹੂੰ ਹੂੰ
ਅੱਜ ਦਾ ਨੌਜਵਾਨ ਚਿੱਟੇ ਕੁੜਤੇ ਪਜਾਮੇ ਪਾ ਕੇ ਬੁਲਟ ਦੇ ਉੱਪਰ ਜਾ ਕੇ ਮਾਡਲ ਟਾਊਨ ਦੀ ਗੇੜੀ ਤਾਂ ਦੇ ਸਕਦਾ ਹੈ, ਪਰ ਅੱਜ ਆਪਣੇ ਘਰ ਦੇ ਵਿੱਚੋਂ ਇੱਕ ਕੈਨ ਦੁੱਧ ਦਾ ਭਰ ਕੇ ਕਿਸੇ ਕਾਲਜ ਦੀ ਕੰਟੀਨ ਦੇ ਵਿੱਚ ਉਹਨੂੰ ਵੇਚਣ ਨਹੀਂ ਜਾਂਦਾ। ਕਿੱਥੋਂ ਕਾਮਯਾਬ ਹੋ ਜਾਣਗੇ ਲੋਕ?
ਬਿਲਕੁਲ, ਅਸੀਂ ਸਿਰਫ ਤੇ ਸਿਰਫ ਦਿਖਾਵੇ ਵਾਸਤੇ ਕਰ ਰਹੇ ਹਾਂ ਸਭ ਕੁਝ। ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਵੀ ਨੇ ਨਾ, ਉਹ ਵੀ ਖੇਤਾਂ ਦੇ ਵਿੱਚ ਜਾਂਦੇ ਤਾਂ ਨੇ ਸਿਰਫ ਫੋਟੋਆਂ ਖਿਚਾਉਣ। ਉਹ ਵੀ ਪਸ਼ੂਆਂ ਦੇ ਕੋਲ ਖੜ ਜ਼ਰੂਰ ਜਾਂਦੇ ਨੇ ਦਿਖਾਉਣ ਵਾਸਤੇ, ਸਿਰਫ ਤੇ ਸਿਰਫ ਫੋਟੋਆਂ ਖਿਚਾਉਣ, ਰੀਲਾਂ ਪਾਉਣ ਵਾਸਤੇ। ਸੋਸ਼ਲ ਮੀਡੀਆ ਤੇ ਸਿਰਫ ਇੱਕ ਦਿਖਾਵਾ ਚੱਲ ਰਿਹਾ ਇਸ ਗੱਲ ਦਾ, ਬਾਕੀ ਅਸਲ ਸੱਚਾਈ ਕੁਝ ਹੋਰ ਹੀ ਹੈ। ਇੱਥੇ ਆਹੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਡੀ ਗੱਲ ਮੰਨਣੀ ਹੈ ਜਾਂ ਨਹੀਂ ਮੰਨਣੀ ਉਹ ਤਾਂ ਤੁਹਾਡੇ ਉੱਤੇ ਹੈ, ਜ਼ਿੰਦਗੀ ਤੁਹਾਡੀ ਹੈ। ਬਾਕੀ ਬੈਕ ਗੇਅਰ ਜਿਹੜਾ ਉਹ ਜ਼ਰੂਰ ਲਾ ਲੈਣਾ ਚਾਹੀਦਾ।
ਲੱਗ ਗਿਆ, ਬੈਕ ਗੇਅਰ ਲੱਗਾ ਪਿਆ, ਇਹ ਤਾਂ ਵਾਪਸ ਲੋਕਾਂ ਨੇ ਆਉਣਾ ਹੀ ਆਉਣਾ।
ਆਉਣਾ ਪੈਣਾ ਆ, ਕਿਉਂਕਿ ਜੇਕਰ ਬਿਮਾਰੀਆਂ ਤੋਂ ਛੁਟਕਾਰਾ ਪਾਉਣਾ ਆ ਤਾਂ ਮੈਨੂੰ ਲੱਗਦਾ ਹੈ ਕਿ ਫਿਰ ਆਹ ਸਭ ਤੋਂ ਵਧੀਆ ਰਸਤਾ ਆ, ਆਹ ਸਭ ਤੋਂ ਵਧੀਆ ਰਾਹ ਆ, ਕਿਉਂਕਿ ਰਾਹ ਅਸੀਂ ਦਿਖਾ ਦਿੱਤਾ ਹੈ, ਚੱਲਣਾ ਹੁਣ ਲੋਕਾਂ ਨੇ ਹੈ।
ਆਉਣਾ ਪੈਣਾ। ਬਿਲਕੁਲ,
ਅਸੀਂ ਬਾਂਹ ਫੜ ਕੇ ਲੈ ਕੇ ਨਹੀਂ ਜਾ ਸਕਦੇ ਕਿਸੇ ਨੂੰ। ਫਿਲਹਾਲ ਬਹੁਤ ਸਾਰੀਆਂ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ। ਜੋਗੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਤੁਹਾਡਾ ਵੀ।
ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਅੱਜ ਸਿਰਫ ਇੰਨਾ ਹੀ। ਮੁੜ ਤੋਂ ਇਸ ਪ੍ਰੋਗਰਾਮ ਨੂੰ ਲੈ ਕੇ ਤੁਹਾਡੇ ਮੁਖਾਤਿਬ ਹੁੰਦੇ ਰਹਾਂਗੇ। ਫਿਲਹਾਲ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਕਿਵੇਂ ਦਾ ਲੱਗਿਆ, ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.